ਵਾਹ ਵੀ ਵਾਹ, ਮੈਡਮ ਤਾਂ ਅੱਜ ਆਪੇ ਲੱਗੀ ਵੀ ਮਹਿੰਦੀ ਲਾਉਣ ਹੈ।
ਹੋਰ ਤੁਸੀਂ ਤਾਂ, ਤੁਹਾਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਭਾਈ ਦਾ ਵਿਆਹ, ਮੈਂ ਮਹਿੰਦੀ ਮੁੰਦੀ ਵੀ ਲਵਾਉਣੀ ਆ।
ਹੂੰ ਹੂੰ ਫਿਰ ਮੈਂ ਥੋੜੀ, ਭਾਈ ਦਾ ਵਿਆਹ ਤਾਂ ਹੈਗਾ ਚੱਲ ਤੇਰੇ ਦਾ, ਫਿਰ ਮੈਂ ਮਹਿੰਦੀ ਥੋੜੀ ਲਾਉਣੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਮੇਰੇ ਤਾਂ ਤੁਸੀਂ ਲਵਾਉਣੀ ਹੋ ਭਾਜੀ।
ਹਾਂ ਲੈ।
ਜਿੱਦਾਂ ਦੇਖੋ ਹੁਣ ਮੈਨੂੰ ਟੈਨਸ਼ਨ ਹੁੰਦੀ ਹੈ ਵੀ ਸਰਦਾਰ ਜੀ ਨੇ ਪੈਂਟ ਕੋਟ ਵੀ ਪਾਉਣਾ, ਉਹ ਡਰਾਈ ਕਲੀਨ ਹੋਣਾ ਚਾਹੀਦਾ ਨਾ, ਸਰਦਾਰ ਜੀ ਨੇ ਕੁੜਤਾ ਪਜਾਮਾ ਪਾਉਣਾ, ਉਹ ਵੀ ਇਹਨਾਂ ਨੂੰ ਰੈਡੀ ਮਿਲਣਾ ਚਾਹੀਦਾ।
ਹੂੰ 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 ਹੂੰ
ਠੀਕ ਆ, ਟੈਨਸ਼ਨ ਇਹ ਨਾ ਇੱਕ ਮੰਨ ਕੇ ਚਲੋ ਹਨਾ ਵੀ ਟਾਈਮ ਪਰ ਤੁਹਾਨੂੰ ਤੁਹਾਡੀ ਚੀਜ਼ ਮਿਲਣੀ ਚਾਹੀਦੀ ਹੈ, ਤਾਂ ਤੁਸੀਂ ਪਾ ਕੇ ਫਟਾਫਟ ਰੈਡੀ ਹੋਵੋਗੇ।
ਹਾਂ
ਇਸ ਕਰਕੇ ਤੁਹਾਨੂੰ ਵੀ ਟੈਨਸ਼ਨ ਹੋਣੀ ਚਾਹੀਦੀ ਹੈ ਮੇਰੀ ਵੀ ਮੇਰਾ ਸੂਟ ਰੈਡੀ ਹੋ ਗਿਆ, ਵੀ ਮੈਂ ਮਹਿੰਦੀ ਲਵਾਉਣੀ ਆ।
ਹੂੰ। ਸੂਟ ਸੂਟ ਮੈਨੂੰ ਆਂਟੀ ਜੀ ਨੂੰ ਫੋਨ ਕਰਨਾ ਪੈਣਾ ਵੀ ਆਂਟੀ ਜੀ ਸੂਟ ਚੱਲ ਹੋ ਗਿਆ ਬਸ ਫਿਰ ਫੇਰ ਠੀਕ।
ਸੂਟ ਮੇਰਾ ਰੈਡੀ ਹੋ ਗਿਆ, ਮੈਂ ਉੱਥੇ ਹੀ ਰੱਖਿਆ ਵਰਨੇ, ਮੈਂ ਕਿਹਾ ਮਾਨਾ ਤੇ ਫਿਰ ਉਦਣੇ ਚੱਕ ਲਿਆਉਂਗੀ।
ਠੀਕ ਆ।
ਰੈਡੀ ਪਿਆ ਮੇਰਾ ਸੂਟ।
ਹਾਂ ਠੀਕ ਆ ਠੀਕ ਆ ਠੀਕ ਆ, ਚਲੋ ਵਧੀਆ ਗੱਲ ਆ।
ਹੂੰ ਹੂੰ ਤੇ
ਫਿਰ ਤਾਂ ਹੀ ਅ, ਗੱਲ ਆਏ ਨਾ ਵੀ ਮੈਂ ਕਹਿ ਤਾਂ ਨਾ ਜਿੱਦਣ ਆਪਾਂ ਨਾਪ ਦੇਣ ਗਏ ਤੇ ਸੂਟ ਦਾ, ਤੇਰੇ ਸੂਟ ਫੜਾਉਣ ਗਏ ਤੇ ਵੀ ਆਂਟੀ ਜੀ ਜਲਦੀ ਸਿਉਂਦੇ ਹੋ, ਤਾਂ ਕਰਕੇ।
ਹੁਣ ਮੇਰੀ ਗੱਲ ਸੁਣੋ, ਇੰਨਾ ਸੋਹਣਾ ਸੂਟ ਵੀ ਦਵਾਤਾ, ਠੀਕ ਆ, ਸੱਚੀ ਗੱਲ ਦੱਸਾਂ ਤੁਹਾਨੂੰ, ਨੇਲ ਐਕਸਟੈਂਸ਼ਨ ਵੀ ਕਰਵਾ ਲਿਆਂਦੇ।
ਹੂੰ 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 ਹੂੰ
ਹੁਣ ਇੱਕ ਕਮੀ ਰਹਿ ਗਈ, ਮਹਿੰਦੀ ਵੀ ਲਾ ਲੈਣੀ ਅਸੀਂ।
ਹੂੰ ਹੂੰ। ਕਾਹਦੀ? ਮਹਿੰਦੀ ਤਾਂ ਫਿਰ ਆਪੇ ਲਾ ਲੈਣੀ, ਤਾਂ ਹੁਣ ਕੀ ਪਤਾ ਹੱਥ 'ਚ ਹੈਗੀ ਉਹ ਆ।
ਨਹੀਂ ਨਹੀਂ ਨਹੀਂ, ਸੁਣ ਤਾਂ ਲਓ, ਹੁਣ ਇੱਕ ਕਮੀ ਰਹਿ ਗਈ।
ਹੂੰ।
ਹੁਣ ਅਸੀਂ ਕਿਸੇ ਕੁੜੀ ਨੂੰ ਤਿਆਰ ਹੋਣ ਨੂੰ ਬੁਲਾਉਂਗੇ, ਫਿਰ ਵੀ ਸਾਨੂੰ ਤਿਆਰ ਕਰ, ਫਿਰ ਚਾਰ ਚੰਨ ਲੱਗਣੇ ਆ।
ਬੱਲੇ ਬੱਲੇ ਬੱਲੇ।
ਮੈਂ ਕਹਿੰਦੀ ਸਰਦਾਰ ਜੀ ਜੇ ਤੁਹਾਨੂੰ ਨਾ ਕਿਹਾ ਵੀ ਵੀ ਦੇ ਯਾਰ ਤੇਰੀ ਘਰ ਵਾਲੀ ਤਾਂ ਇੱਕ ਨੰਬਰ ਆ, ਬਹੁਤ ਸੋਹਣੀ ਲੱਗਦੀ ਆ, ਫੇਰ ਕੀ ਬਣੂਗਾ?
ਹਾਂ ਹਾਂ। ਨਹੀਂ
ਤੁਸੀਂ ਇਹ ਦੱਸੋ।
ਚੱਲ ਉਹ ਤਾਂ ਠੀਕ ਹੈ, ਪਰ ਜੇ ਆਪ ਤਿਆਰ ਹੋ ਜਾਓ ਇੱਕ ਦੂਈ ਨੂੰ ਕਰ ਦੋ ਫੇਰ ਫੇਰ ਨਹੀਂ ਠੀਕ?
ਉਹ ਜਿਹੀ ਗੱਲ ਨਹੀਂ ਨਾ ਬਣਦੀ। ਇੱਕ ਤਾਂ ਐਕਸਪਰਟ ਆ, ਇੱਕ ਨਾਰਮਲ ਬੰਦਾ।
ਲੈ। ਹਾਂ ਫੇਰ ਐਕਸਪਰਟ ਤਾਂ ਮੈਂ ਵੀ ਹੈਗਾ, ਮੈਂ ਸ਼ਿੰਗਾਰ ਦੂੰਗਾ, ਹੋਰ ਦੱਸੋ। ਲੈ ਹੁਣ ਸੌਂ ਗਈ।
ਸੌ ਜਾਊਗਾ ਮੈਂ ਤਾਂ।
ਹਾਂ ਕੋਈ ਨਾ, ਚੱਲ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਆਪਾਂ ਐ ਕਰੂੰਗੇ, ਹਰਮਨ ਨੂੰ ਬੁਲਾ ਲੂੰਗੇ।
ਹਰਮਨ ਦੇ ਬੂਆ ਦੀ ਕੁੜੀ ਦਾ ਵਿਆਹ ਤੁਹਾਨੂੰ ਦੱਸੀ ਤਾਂ ਜਾਂਦੇ ਆ, ਉਹਨੇ ਆਉਣਾ ਹੀ ਤੇ ਪੱਚੀ ਤਰੀਕ ਨੂੰ ਆ।
ਚੱਲ ਮੇਲ ਵਾਲੇ ਦਿਨ ਤੁਸੀਂ ਸਾਰ ਲਿਓ, ਬਰਾਤ ਵਾਲੇ ਦਿਨ ਹਰਮਨ ਨੂੰ ਬੁਲਾ ਲਾਂਗੇ।
ਹਾਂ, ਸਾਜਰੇ ਨੌ ਵਜੇ ਦਾਦੀ ਨੇ ਜੰਨ ਚੜਾ ਦੇਣੀ, ਮੈਂ ਉੱਥੇ ਹੀ ਬਾਲ ਖਿਲਾਰ ਕੇ ਬੈਠਾ ਇੱਥੇ, ਹਰਮਨ ਆਊਗੀ ਮੇਰਾ ਸਿਰ ਪਾਊਗੀ।
ਚਾਰ ਵਜੇ ਦੇ ਉੱਠ ਕੇ ਤਿਆਰ ਹੋਣ ਹੋਣਾ ਸ਼ੁਰੂ ਕਰ ਦਿਓ।
ਹਾਂ ਬਸ ਆਇਓ ਚੱਲੀ ਜਾਊਗਾ। ਫਿਰ ਹਰਮਨ ਨੇ ਤਾਂ ਦਸ ਬਾਰਾਂ ਵਜੇ ਆਉਣਾ।
ਹਰਮਨ ਨੂੰ ਇੱਕ ਦਿਨ ਪਹਿਲਾਂ ਲੈ ਆਉਂਗੇ ਚੌਵੀ ਤਰੀਕ ਨੂੰ।
ਫੇਰ ਗੱਲ ਉਹੀ, ਫੇਰ ਉਹੀ ਗੱਲ ਹੋ ਗਈ, ਉਹਨੂੰ ਮੰਗਣਾ ਹੈ।
ਹਾਂ ਅੱਛਾ ਚੱਲ ਕੋਈ ਗੱਲ ਨਹੀਂ ਭਾਈ, ਠੀਕ ਆ ਜੀ।
ਕੀ ਕਰਾਂ ਮੈਂ, ਫਸ ਗਈ
ਹੂੰ।
ਮੈਂ, ਬਾਜੀ ਹੋ ਜਾਣਾ।
ਮੈਂ ਬਾਜੀ ਹੋ ਜਾਣਾ।
ਚੱਲ ਕੋਈ ਨਾ, ਨਹੀਂ ਤੈਨੂੰ ਬਾਜੀ ਹੋਣ ਦਿੰਦੇ। ਤੇ ਹੁਣ ਫਿਰ ਕਿਆ ਚੱਕਰ ਆਇਆ, ਬੜੀਆਂ ਕੀਪਾਂ ਕੂਪਾਂ ਰੱਖੀਆਂ?
ਕਿਆ ਚੱਕਰ ਫਿਰ ਹੁਣ ਅਸੀਂ ਮਹਿੰਦੀ ਵਾਲੇ ਵੀਰ ਬੁਲਾਏ ਹੋਏ ਆ। ਇਹ ਜੀ ਮਹਿੰਦੀ ਲਵਾਉਣੀ, ਇਹ ਜੀ ਮਹਿੰਦੀ ਲਵਾਉਣੀ ਆ।
ਅੱਛਾ,
ਦੇਖੋ ਕਿੰਨੀ ਸੋਹਣੀ ਲਾਈ ਬੈਠੀ ਆ।
ਵਾਹ ਜੀ ਵਾਹ।
आपका भी सोने ला देगा दी, आप टेंशन ना लो।
ਹਾਂ, ਤੇ ਮਿਲੋ ਵੀ ਇੱਧਰ ਜਵਾਨਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੂੰ ਵੀ ਬੁਲਾ ਦੇ ਵੀਰ।
ਹੋਰ ਵੀ ਮਿੱਤਰਾ ਕਾਇਮ ਆ?
ਵਧੀਆ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਤੂੰ ਮੈਚ ਹੀ ਦੇਖੀ ਜਾਂਦਾ ਯਾਰ, ਹੈਂ?
ये तो पूरे दिन मैच ही में लगा रहता है।
ਮੈਚ ਦਾ ਸ਼ੌਕੀਨ ਆ ਪੂਰਾ, ਹੈਂ?
मैच का तो पूरा शौकीन है। हाँ जी।
ਪਤਾ ਕਿਆ ਗੱਲ ਆ, ਦੇਖੋ ਬੰਦੇ ਚਾਹੇ ਪਾਕਿਸਤਾਨ ਦੇ ਚਾਹੇ ਇੰਡੀਆ ਦੇ, ਹਾਰ ਜਿੱਤ ਬਣੀ ਹੋਈ ਆ।
हाँ जी। हाँ जी। प्यार दोनों से रखो।
ਹਾਂ, ਚਾਹੇ ਕੋਈ ਹੋਰ ਵੀ ਦੇਸ਼ ਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਹਨਾ, ਕੋਈ ਵੀ ਦੇਸ਼ ਦੀ ਟੀਮ ਹੋਗੀ, ਜਦ ਦੋ ਭਲਵਾਨ, ਸਮਝਦਾ ਭਲਵਾਨ?
हाँ जी। हाँ, वो तो है ही है। हाँ जी, हाँ जी, पहलवान।
ਹਾਂ, ਪਹਿਲਵਾਨ, ਜਦ ਦੋ ਪਹਿਲਵਾਨ ਘੁਲਦੇ ਆ, ਇੱਕ ਨੇ ਤੋਂ ਢਹਿਣਾ ਹੀ ਆ, ਹਨਾ, ਚਾਹੇ ਹਾਂ
हाँ जी। वो तो है ही है। जो मजबूत हुआ वो तो जीतना ही।
ਇਹਦੀ ਉਮਰ
कोई अच्छी सी।
ਨਾ। ਤੁਸੀਂ ਸਗੇ ਭਾਈ ਆ ਦੋਹੇ
ਕਿੰਨੀ ਕੁ ਆ?
हाँ जी, हाँ जी।
ਨਹੀਂ
ਕਿ ਚਾਚੇ ਤਾਏ ਦੇ ਮੁੰਡੇ ਆ?
आप सगे भाई मान लो, कोई ना।
ਨਹੀਂ, ਬ- ਅਹ ਪੱਕਾ ਪਤਾ ਤਾਂ ਲੱਗਿਆ ਆਈਡੀਆ ਜਾਂ
कोई ना, सगे भाई मान लो फिर तो पाँच या- जो कुछ भी बोलो, लेकिन
ਕਿ ਯਾਰ ਦੋਸਤ ਆ?
ਨਹੀਂ, ਤੁਸੀਂ ਸੱਚੀ ਸੱਚੀ ਦੱਸੋ ਰਿਲੇਸ਼ਨ ਕੀ ਹੈ?
ਨਹੀਂ ਹੈ ਕਿਆ ਵੈਸੇ, ਪਤਾ ਤਾਂ ਲੱਗੇ।
ਸੱਚੀ ਸੱਚੀ ਦੱਸੋ।
रिलेशन रिलेशन ऐसे मतलब हम लोग यार दोस्त है।
ਇੱਧਰ ਨੂੰ ਆ
ਯਾਰ ਦੋਸਤ ਆ,
ਹਾਂ, ਠੀਕ ਆ,
हाँ जी।
ਹਾਂ, ਮਤਲਬ ਭਾਈਆਂ ਵਾਲਾ ਪਿਆਰ ਆ।
ਠੀਕ ਆ।
पहिया वाला प्यार है।
ਹਾਂ,
हाँ
ਤੁਸੀਂ ਸਿੱਧਾ
ਐਦਾਂ।
जी।
ਸਾਰਾ ਕੁਛ ਮੇਰੇ ਮਹਿੰਦੀ ਲਾਓ, ਮਨਕੀਰਤ ਨੇ ਉੱਥੇ ਜਾਣਾ ਜੀ।
ਹਾਂ, ਲੈ।
ਕੋਈ ਨਾ, ਇੱਥੇ ਆ ਜਾਓ ਜੀ।
ਇੱਧਰ ਤਾਂ ਦੇਖ ਲਓ ਪਾਪਾ ਜੀ ਨੂੰ ਖੜੇ ਨੂੰ।
ਬਸ ਇੱਧਰ ਪਾਪਾ ਜੀ ਨੂੰ ਮਿਲੋ ਜੀ।
ਇੱਕ ਗੱਲ ਹੋਰ ਹੁੰਦੀ ਆ, ਜਿਹੜੀ ਗੱਲ ਹੁੰਦੀ ਆ ਨਾ ਅਸਲੀਅਤ ਦੱਸੀ ਦੀ ਆ, ਘੁਮਾ ਘਮੂ ਕਾ
ਹਾਂਜੀ, ਦੱਸੋ ਜੀ।
ਹਾਂ,
ਫਰਾ ਫਰੂ ਕਾ ਨਹੀਂ ਦੱਸੀ ਦੀ।
ਹਾਂ,
ਕਹਿੰਦਾ ਭਾਈ ਮੰਨ ਲਓ, ਮੈਂ ਕਿਹਾ ਵੀ ਪੱਕਾ, ਕਹਿੰਦਾ ਭਾਈ ਮੰਨ ਲਓ, ਮੈਂ ਕਿਹਾ ਪ- ਅਸਲੀਅਤ ਦੱਸੋ।
ਹਾਂ ਹਾਂ, ਅਸਲੀਅਤ
ਹਾਂ, ਸਹੀ ਗੱਲ ਆ।
ਨਹੀਂ, ਇਹਦੀ ਉਮਰ ਕਿੰਨੀ ਆ?
ਮਾ
ਇਹਦੀ ਉਮਰ ਪੱਚੀ ਸਾਲ ਤਾਂ ਹੋਗਾ ਘੱਟੋ ਘੱਟ।
ਜੋ ਸਚਾਈ ਹੈ ਉਹ ਹੈ।
ਮੈਂ ਕਹਿੰਦਾ ਜ਼ਿਆਦਾ ਹੋਣੀ ਆ ਯਾਰ।
ਜ਼ਿਆਦਾ ਹੋਣੀ ਹੈ।
ਹਾਂ,
ਫਿਰ ਤੁਸੀਂ ਦੱਸੋ ਕਿੰਨਾ ਹੋਣਾ?
ਮੈਨੂੰ ਇਹ ਨਾ, ਮੈਨੂੰ ਇਹ ਪੱਚੀ ਦਾ
ਹੋਣਾ ਇਹ ਚਾਲੀ ਪੰਤਾਲੀ ਦਾ।
ਚਾਲੀ ਪੰਤਾਲੀ,
ਵੀ ਨਹੀਂ ਲੱਗਦਾ ਹੈਗਾ, ਇਹ ਮੈਨੂੰ ਇਹ ਬਾਈ ਤੇਈ ਕੁ ਸਾਲ ਦਾ ਹੀ
ਹਾਂ
ਲੈ ਬਾਈ ਦੇ
ਲੱਗਦਾ।
बाईस तेईस।
ਅਠਾਰਾਂ ਸਾਲ ਦਾ ਕਹਿੰਦੀ ਭਾਈ
और आप बोल लो भी कल ही जन्म लिया है इसने।
ਆ ਬੱਤੀ ਤੀਹ ਬੱਤੀ ਦੇ ਗੇੜ ਮਾ ਆਏਗਾ।
ਨਹੀਂ, ਇਹਦੀ ਵੋਟ ਬਣ ਗਈ,
ਹਾਂ, ਇੰਨੀ ਕੁ ਤਾਂ ਹੈਗੀ।
हाँ?
ਵੋਟ ਬਣ ਗਈ ਇਹਦੀ।
ਲੈ, ਬੋਟ ਕਿੱਥੇ ਆ ਗਈ ਵਿੱਚ?
हाँ।
ਉਹ ਤੂੰ ਦੱਸ ਦੇ ਸਾਨੂੰ, ਤੂੰ ਕਿੰਨੇ ਸਾਲ ਦਾ ਹੈ?
मैं वही होंगे, एक ही भाई होंगे।
ਇੱਕੀ ਬਾਈ ਦਾ?
हाँ।
ਕੱਲੇ ਹੀ ਜੰਮਿਆ ਹਜੇ ਇਹ।
नहीं, छह अभी तो
ਉਹ ਤਾਂ ਅੱਗੇ ਰੱਖਣ ਡਿਆ।
ਜਵਾਕ
अभी तो कल ही पैदा लिया इसने।
ਹਾਂ,
ਨਹੀਂ, ਤੁਹਾਡੀ ਕਾਸਟ ਕੀ ਹੈ?
मेरा बनिया।
ਬਨੀਆ।
ਬਾਣੀਆਂ।
ਬਾਣੀਆਂ।
ਤੁਹਾਨੂੰ ਜ਼ਮੀਨ ਜਮੂਨ ਆਉਂਦੀ ਆ ਵੀ?
हाँ,
ਜ਼ਮੀਨ ਕਿਤਨੀ ਹੈ ਭਈਆ ਤੇਰੇ ਕੋਲ?
तीन चार किलो तो होगा।
ਤਿੰਨ ਚਾਰ ਕਿੱਲੇ। ਸੀਰੀਅਸ ਦੱਸ, ਸੀਰੀਅਸ ਸੀਰੀਅਸ ਬੋਲ।
पता नहीं है।
ਪੱਚੀ
नहीं, दो किलो से ऊपर होगा लगभग।
पता नहीं एकदम।
ਉਹ ਪਤਾ ਗੱਲ ਕਿਆ ਏ, ਇਹ ਨਾ ਪਹਿਲਾਂ ਮਤਲਬ ਘਰਾਂ ਤੇ ਨਿਕਲ ਗਏ ਵੇ ਆ ਕੰਮਕਾਰ ਕਰਨ ਵਾਸਤੇ।
हो जाएगा।
ਵਧੀਆ ਕੰਮ ਇਹਨਾਂ ਨੇ ਤੋਰਿਆ ਹੋਇਆ, ਇਹੋ ਜਿਹੀ ਗੱਲ ਨਹੀਂ।
ਨਹੀਂ, ਇਹ ਆਪਣਾ ਮਿਹਨਤ ਤਾਂ ਕਰਕੇ ਖਾ ਰਹੇ ਆ, ਕਿਸੇ ਦੇ ਹੱਥ ਫੈਲਾਉਣ ਦੀ ਥੋੜੀ ਲੋੜ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਮਿਹਨਤ ਕਰਦੇ ਆ।
नहीं, आपा तो मेहनत करके खा रहे हैं। हाँ जी, हाँ जी, मेहनत करने वाले बंदे को कभी हार नहीं होता।
ਹਾਂ ਗੱਲ ਤਾਂ ਆਹ ਏ।
ਚਲੋ ਫਿਰ ਹੁਣ ਤੁਸੀਂ ਮੇਰੇ ਮਹਿੰਦੀ ਲਾਓ।
ਉਹ ਚਲੋ ਹੱਥਾਂ ਵਿੱਚ ਮਿਹਨਤ।
हम मेहंदी तो ला
ਤੇ ਹੁਣ ਪਹਿਲਾਂ ਐਂ
ਮੇਰੇ ਲਾ ਦੋ।
ਬਾਬਾ ਜੀ ਕਰੇ, ਬਾਬਾ ਜੀ ਕਰੇ ਤੁਹਾਨੂੰ ਛੇਤੀ ਰਿਸ਼ਤਾ ਹੋਵੇ, ਅਸੀਂ ਆਈਏ ਬਲੌਗ ਬਣਾਉਣ ਵਾਲੀ, ਅਸੀਂ ਨੱਚੀ।
ਦੱਸੋ ਭਾਈ।
हाँ जी, हाँ जी, कोई ना, इसकी रिश्ता एक
ਨਾ ਅਸੀਂ ਉਹ ਵਿਚੋਲੇ ਬਣ ਜਾਣਾ।
ਲੈ
एक पता है बात क्या है दीदी, कि इसके लिए ना एक रिश्ता आया हुआ था, ठीक है जी, इसने रिजेक्ट कर दिया, बोला कि अभी शादी मुझे करना नहीं है।
ਅੱਛਾ, ਕਿਉਂ
ਅੱਛਾ।
पता नहीं अब इसको पता होगा कि क्यों नहीं करना है,
ਦੱਸਾਂ ਕਿਆ ਹੈ?
ਤੂੰ ਕਰਾ ਲੈਂਦਾ?
थोड़ा आप पूछो।
ਇੱਕ ਆਪਣੇ ਵਿਆਹਾਂ ਤੇ ਨਾ ਫ੍ਰੀ ਮਹਿੰਦੀ ਲਾਇਓ ਸਾਨੂੰ ਭਰ ਭਰ ਕੇ ਹੱਥ।
ये बोलता है
ਰੀਤੀ ਨੇ ਲਾ ਲਿਆ, ਜਿੱਥੇ ਤੱਕ ਮਰਜ਼ੀ ਲਵਾਈਏ ਅਸੀਂ।
वो तो कोई ना, आप इधर बाजू लगवा लेना, वो फ्री है, इसकी तरफ से फ्री है।
ਹਾਂ ਹਾਂ
अब क्या पता ये कंजूसी करे, वो मेरी गलती तो नहीं है।
ਹਾਂ।
ਚਲੋ ਕੋਈ ਗੱਲ ਨਹੀਂ, ਫਿਰ ਹੁਣ ਮੜੇ ਜਿਹੇ ਲਗਾਉਣੇ ਸਟਾਰਟ ਕਰੋ ਇਹਨਾਂ ਦੇ ਫਟਾਫਟ, ਮੈਂ ਵੀ ਸੁੱਤੇ ਪਏ
ਹਾਂ,
ਤੇ ਚਲੋ ਫੇਰ ਹੁਣ ਭਾਈ ਕਰੀਏ ਕੰਮ ਸ਼ੁਰੂ ਮਹਿੰਦੀ
ਆ।
चलो जी आ जाओ, आप लोग ब्लॉग में जुड़े रहो,
ਦਾ।
उधर जाओ
ਹਾਂ
हम जाते हैं मेहंदी स्टार्ट करने, फिर उसके बाद आपको दिखाते हैं।
ਵੀਰ ਤੁਸੀਂ ਇੱਧਰ ਆ ਜਾਂਦੇ,
हाँ
ਹਾਂ ਬਿਲਕੁਲ ਬਿਲਕੁਲ।
ਵੀਰ ਤੁਸੀਂ ਇੱਧਰ ਆ ਜਾਂਦੇ ਹਨਾ।
ਕਿੱਦਾਂ ਮਤਲਬ?
ਹੂੰ ਲਵਾ ਲਾ, ਜਿੱਦਾਂ ਭਰ ਕੇ ਲਵਾਉਣੀ, ਖਾਲੀ ਹੱਥ ਲਵਾਉਣੀ, ਜਿੱਦਾਂ ਲਵਾਉਣੀ ਲਵਾ ਲਓ।
ਇਹ ਇੰਨਾ ਖੜਕਾ ਨਾ ਕਰੋ, ਨਿਆਣੇ ਸਾਡੇ ਤਿੰਨ ਸੁੱਤੇ ਪਏ ਆ।
ਮੈਂ ਤਿੰਨੇ ਉੱਠ ਕੇ ਤੁਹਾਨੂੰ ਚ ਬੜਾ।
ਫੇਰ ਤਾਂ ਫੇਰ ਤਾਂ ਲੱਗ ਲੀਆਂ ਮਹਿੰਦੀਆਂ।
ਇੱਕ ਜਣਾ ਆਪਾਂ ਨਿਆਣਾ ਸਾਂਭਣ ਲਾ ਦੇਣਾ। ਨਹੀਂ, ਇੱਕ ਜਣਾ ਨਿਆਣਾ ਸਾਂਭਣ ਲਾ ਦੂੰਗਾ।
ਹਾਂ ਤੇ
ऐसे क्या मेहंदी लगे।
ਮੇਰੇ ਨਾ ਸਾਰੇ ਕਹਿ ਦਿੰਦੇ ਆ ਕਾਮਨ ਜੇ ਡਿਜ਼ਾਈਨ ਆ, ਸਭ ਦੇ ਹੀ ਲੱਗਦੇ ਆ, ਇਸ ਵਾਰੀ ਕੁਝ ਲੱਗ ਜਾ ਨਹੀਂ ਵੀਰੇ।
ਲਓ ਜੀ ਭਾਈ, ਪਾਪਾ ਜੀ ਉਹ ਫੋਨ ਲਿਆਇਓ ਮਾੜਾ ਜਿਹਾ।
हाँ हाँ कोई ना, पूरा भर के लगा देते हैं।
ਹੂੰ
ਹੂੰ
ਉਧਰ ਕੀਪ ਦੇ ਦੇ।
ਮੇਰਾ ਤਾਂ ਫੋਨ ਸਾਇਲੈਂਟ ਆ।
ਉਹ ਮੇਰੇ ਮੇ-
ਮੇਰਾ ਫੋਨ ਸਰਦਾਰ ਜੀ ਕੋਲ ਆ।
आज ना, आज मोर से स्टार्टिंग करेंगे।
ਮੇਰੇ ਵਾਲਾ ਵੱਜਦਾ ਫੋਨ।
ਮੋਰ ਸੇ
हाँ जी,
ਤੇ ਲਓ ਜੀ ਮਹਿੰਦੀ ਹੋ ਗਈ ਸ਼ੁਰੂ ਹੈਂ। ਤੇ ਭਾਈ ਕਹਿੰਦੇ ਵੀ ਵਿਆਹ ਆ ਗਿਆ, ਵੀ ਮਹਿੰਦੀ ਜ਼ਰੂਰ ਮਹਿੰਦੀ ਜ਼ਰੂਰ ਲਵਾਉਣੀ ਆ ਹੈਂ।
ਮਹਿੰਦੀ ਬਿਨਾ ਸਾਰਾ ਕੰਮ ਅਧੂਰੇ। ਹੂੰ
ਤੇ ਹੁਣ ਦੋਹੇ ਭਾਈਆਂ 'ਚ ਕੰਪੀਟੀਸ਼ਨ ਚੱਲਦਾ ਇਹਨਾਂ 'ਚ, ਹੁਣ ਦੇਖਦੇ ਆ ਕਿਹੜੇ ਦੀ ਮਹਿੰਦੀ ਵਧੀਆ ਹੈ।
ਹੂੰ ਨਹੀਂ, ਸਭ ਵਧੀਆ ਹੀ ਹੈ।
ਤੇ
ਉਹ ਡਿਜ਼ਾਈਨ ਪਾਈ ਜਿਹੜੇ ਦੁਨੀਆ ਤੇ ਆਏ ਨਾ ਹੋਣ।
ਲੈ ਉਹ ਵਿਚਾਰਾ ਪਾਊਗਾ ਕਿਵੇਂ ਜਿਹੜੇ ਦੁਨੀਆ ਪਰ ਆਇਓ ਨਹੀਂ, ਜਿਹੜੇ ਤਾਂ ਉਹਨੇ ਦੇਖੇ ਵੇ ਉਹ ਤਾਂ ਪਾ ਦੂਗਾ ਉਹ ਡਿਜ਼ਾਈਨ। ਤੇ
ਮਤਲਬ ਆਪਣੇ ਦਿਮਾਗ ਨਾਲ ਬਣਾ ਕੇ।
ਹਾਂ ਹਾਂ ਇਹ ਤਾਂ ਹੈ।
फिर तू तू भी कुछ बोल दे भाई।
ਹਾਂ
ਵਿਚਾਰਾ ਠੰਡਾ ਜਿਹਾ ਹੀ ਆ ਉਹ। ਉਹਨੂੰ ਆਏ ਹੋ ਗਿਆ ਮੈਂ ਵੀਡੀਓ 'ਚ ਬੋਲਤਾ, ਉਹਨੂੰ ਆਏ ਹੋ ਗਿਆ ਮੈਂ ਵੀਡੀਓ 'ਚ ਬੋਲਤਾ, ਕਿਤੇ ਮੈਨੂੰ ਰਿਸ਼ਤਾ ਹੀ ਨਾ ਹੋ ਜਾਵੇ।
ਤੇ ਉਹਦਾ ਮੈਚ ਬੰਦ ਨਹੀਂ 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 ਉਹਦਾ
वो नहीं होता भाई, बोल ले थोड़ा मोटा मोटा।
ਹੂੰ
ਉਹਦਾ ਨਾ ਮੈਚ ਬੰਦ ਹੋ ਗਿਆ, ਉਹਦਾ ਮੈਚ ਦੇਖਦਾ ਤਾ ਉਹ, ਤਾਂ ਕਰਕੇ ਉਹਨੂੰ ਆਏ ਆ ਵੀ ਮੈਚ ਬੰਦ ਹੋ ਗਿਆ, ਮੈਂ ਦਵਾਂ ਦਮ ਮਹਿੰਦੀ ਲਾ ਕੇ।
ਤੂੰ ਨਾਲ ਲਗਾ ਲੈ ਮੈਚ, ਆਵਾਜ਼ ਘੱਟ ਕਰ ਲੈ ਤੇ ਉਹ ਓਵਰ ਓਵਰ ਦੇਖੀ ਜਾਈ।
ना ना,
ਮੈਚ ਦਾ ਤਾਂ ਲੈ ਇੱਧਰ ਮਹਿੰਦੀ ਖਰਾਬ ਹੋ ਜਵੇ।
इंडिया का जो मैच है ना वो खत्म हो गया, अब न्यूजीलैंड खेलेगा तो उसको थोड़ी देखेंगे हम हम लोग तो
ਅੱਛਾ,
ਹਾਂ ਅੱਛਾ ਇੰਡੀਆ ਹੀ ਦੇਖਦਾ ਕੱਲਾ ਹੈ
मेरे को देखते हैं।
ਨਹੀਂ ਤਾਂ ਉਹਨਾਂ ਦੀ ਬੈਟਿੰਗ ਨਹੀਂ ਦੇਖਣੀ ਹੈਗੀ।
ਤੇਰੇ ਸਦਕੇ।
ना।
ये सीधे हार जीत देखेगा आप, किसकी हार होगा किसकी जीत होगा।
अब देखेंगे जो चार पांच लास्ट ओवर हो जाएंगे,
ਉਹਨਾਂ ਦੀ ਬੈਟਿੰਗ ਦੇਖ ਲਈ ਬਸ। ਹਾਂ,
हम्म
ਹੂੰ।
इंडिया का बैटिंग होता है तभी देखते हैं।
ਕਈ ਬਹੁਤ ਮੈਚ ਵੇਖਦੇ ਵੇਖਦੇ ਆ।
ਸਾਡੇ ਘਰ ਦੇ ਬਹੁਤ ਦੇਖਦੇ, ਵਿੱਕੀ ਚਾਚਾ, ਪਾਪਾ, ਬਹੁਤ ਸ਼ੌਂਕ ਹੈ।
ਉਹ ਸ਼ੌਕ ਹੁੰਦਾ ਇਹ, ਇਹਦਾ ਕੀੜਾ ਬਹੁਤ ਮਾੜਾ ਮੈਚ ਦਾ।
ਐਵੇਂ ਉਹੀ ਬੋਲਾਂ ਜੀਆਂ ਕਦੀ ਇੱਧਰ ਨੂੰ ਲੈ ਕੇ ਤੇ ਕਦੀ ਇੱਧਰ।
ਮੈਨੂੰ ਬਹੁਤ ਹੁੰਦਾ ਸੀਗਾ, ਮੈਂ ਵਿਰਾਟ ਕੋਹਲੀ ਦੇਖਣਾ, ਬੁਮਰਾ ਦੇਖਣਾ, ਪਾਂਡਿਆ ਦੇਖਣਾ, ਮੈਨੂੰ ਤਾਂ ਯਾਦ
ਜਿਹੜੇ ਤੈਨੂੰ ਦੋ ਤਿੰਨ ਨਾਮ ਯਾਦ ਆ ਉਹੀ ਲਈ ਜਾਂਦੇ।
ਕੇ ਐਲ ਰਾਹੁਲ ਹੁੰਦਾ ਸੀ,
हाँ,
हम्म हम्म।
ਹਾਂ, ਹੋਰ।
ਇੱਕ ਉਹ ਕਾਲੇ ਜਿਹੇ ਨੇ ਕਿਆ ਨਾਮ ਹੁੰਦਾ ਤਾਂ
ਸਚਿਨ ਤੇਂਦੁਲਕਰ।
रोहित शर्मा,
रोहित
ਰੋਹਿਤ ਰਾਹੁਲ ਰਾਹੁਲ ਵੀ ਹੁੰਦਾ ਸੀ,
रोहित शर्मा।
रोहित शर्मा है जी।
ਰੋਹਿਤ ਸ਼ਰਮਾ ਵੀ ਹੁੰਦਾ ਸੀ,
हाँ जी।
ਹਾਂ।
ये- हाँ गेल, हाँ हाँ।
ਇੱਕ ਗ- ਗੇਲ ਵੀ ਹੁੰਦਾ ਸੀਗਾ। ਗੇਲ ਹਟ ਗਿਆ ਵਿੱਚ ਤੇ।
हम्म।
ये क्रिस गेल
हाँ, अरे वो- हाँ हाँ।
ਗੇਲ होता नहीं था भैया, वो काले से रंग का।
तो वो तो वेस्ट इंडीज का है।
वो नहीं, वो टी ट्वेंटी खेला था मेरे ख्याल में।
ਇੱਧਰ ਤੇ ਮੁਕਾਬਲਾ ਮੁਕਾਬਲਾ ਮੁਕਾਬਲਾ।
खेला था लेकिन तो वो वेस्ट इंडीज का है ना, हमारे इंडिया का प्लेयर नहीं है वो।
टी ट्वेंटी खेला था वो। हाँ हाँ ਹਾਂ, ਧੋਨੀ ਵੀ ਖੇਲਦਾ ਹੁੰਦਾ ਤਾਂ ਧੋਨੀ ਹੁਣ ਰਿਟਾਇਰ ਹੋ ਗਿਆ।
ਧੋਨੀ ਦਾ ਕਪਤਾਨ ਹੁੰਦਾ ਤਾ।
वो तो
ਫੇਰ ਹੁਣ ਦੱਸੋ,
ਹੂੰ, ਨਹੀਂ ਨਹੀਂ, ਵਾਕਈ ਬਾਈ ਹੈਗੀ ਨੌਲੇਜ।
ਯੁਵਰਾਜ ਸਿੰਘ ਵੀ ਖੇਲਦਾ ਤਾਂ ਉਹ ਵੀ ਨਿਕਲ ਗਏ ਹੁਣ।
ਇੱਧਰ ਤੇ ਮੁਕਾਬਲਾ।
ਹੂੰ।
ਗੱਲਾਂ ਕਰਦੇ ਆ, ਮੈਨੂੰ ਕਹਿੰਦੇ ਪਤਾ ਨਹੀਂ ਹੈਗਾ ਜਿੱਦਾਂ।
ਯੁਵਰਾ ਯੁਵਰਾਜ ਸਿੰਘ ਤਾਂ ਪਤਾ ਖੁੰਡ ਦਾ ਕਿਸੇ ਟਾਈਮ ਉਹ ਛੇ ਬੋਲਾਂ 'ਚ ਛੇ ਛੱਕੇ ਰਿਕਾਰਡ ਕਾਇਮ ਕਰਿਆ ਵਾ ਪੁੱਤਰ ਉਹਨੇ।
ਫੇਰ ਫੇਰ
ਨਾਲੇ ਹੈ ਦੇਖ ਲਾ ਜੇ ਦੇਖਿਆ ਜਾਵੇ ਵੀ ਅਹ, ਬਹੁਤ ਦੇਰ ਹੋ ਗਈ ਵੈਸੇ ਉਹਨੂੰ।
ਹੂੰ।
ਉਹਦਾ ਉਹਦਾ ਜਿਹੜਾ ਬਾਪੂ ਆ ਉਹ ਵੀ ਹੁਣ ਅਹ, ਹੁਣ ਤਾਂ ਚੱਲ ਯੋਗਰਾਜ ਸਿੰਘ, ਹਾਂ,
हम्म
ਯੋਗਰਾਜ ਸਿੰਘ, ਹਾਂ।
ਹੁਣ ਤਾਂ ਉਹ ਗੁਰਸਿੱਖੀ ਲਾਈਨ ਚ ਆ ਗਏ ਵੇ।
ਹੂੰ।
ਤੇ ਹੁਣ ਹਾਂ, ਹੁਣ ਹੁਣ ਫਿਰ ਵੀ ਟ੍ਰੇਨਿੰਗ ਦਿੰਦੇ ਆ ਉਹ ਨਵੇਂ ਮੁੰਡਿਆਂ ਨੂੰ।
ਜਿਨ੍ਹਾਂ ਨੇ ਰਜਨੀ ਫਿਲਮ ਬਣਾਈ ਹੈ। ਹੂੰ, ਨਾ ਨਾ ਖੇਤ ਹੁਣ ਸਾਡੇ ਕਿਹੜੇ ਇੱਥੇ ਬੱਦਰੀ ਵੀ ਕਰੀ ਵੀ ਜ਼ਮੀਨ ਖੇਤ ਚ।
हम्म।
ਉਹ ਬਥੇਰੇ ਗਰਾਊਂਡ ਆ।
ਸਾਡੇ ਵਿਹੜੇ ਚੋਂ ਬਾਹਰ ਨਹੀਂ ਜਾਣੀ।
ਲਓ ਜੀ, ਮੁੰਡੇ ਨੇ ਬਣਾਤਾ ਭਾਈ ਮੋਰ। ਹੈਂ, ਕਿਆ ਬਾਤ ਹੈ,
अभी हाथी भी बनेगा पाजी, अभी ब्लॉक में बने रही है।
ਕਿਆ ਬਾਤ ਹੈ, ਕਿਆ ਬਾਤ ਹੈ।
ਮੋਰ ਉੱਡ ਵੀ ਨਾ ਜਾਵੇ ਕਿਤੇ, ਜੈਸਮੀਨ ਦੀ ਬਾਂਹ ਹੀ ਸੁੰਨੀ ਹੋ ਜਾ ਸਵੇਰ ਨੂੰ।
नहीं नहीं, इसको इसको ना ऐसे करेंगे, रस्सी से बांध के
ਹਾਂ।
ਹੂੰ।
फिर रखेंगे, ऐसे उड़ने थोड़ी देंगे हम।
ਅੱਛਾ।
ਹੂੰ
उड़ेगा तो इसका गोली काट देंगे। <laughs>
ਹੂੰ। ਲਓ ਜੀ ਭਾਈ, ਮਹਿੰਦੀ ਵਾਲਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ।
ਤੁਸੀਂ ਜੇ ਲਿਖਾ ਲਿਓ ਬਸ।
ਤੇ ਉਧਰ ਚੈੱਕ ਡਿਜ਼ਾਈਨ ਪੈ ਰਿਹਾ ਹੈ, ਹੈਂ, ਕਾਟੀਆਂ ਹੈਂ।
कैश वाला चेक, जो पैसे वाला चेक होता है ना।
ਹਾਂ, ਪੈਸੇ ਵਾਲਾ ਚੈੱਕ ਹਨਾ। ਠੀਕ ਆ, ਠੀਕ ਆ।
ਜੀ।
ਤੇ ਦੇਖਦੇ ਆ,
ਤੁਸੀਂ ਗੱਲਾਂ ਜੇ ਲਿਖਾ ਲਿਓ, ਹੱਸ ਮੈਂ ਖੁਸ਼ ਹੋ ਜਾਣਾ।
ਮੱਥੇ ਤੇ।
जो पूरा नाम लिखवा लेना पाजी।
ਕੋਈ ਨਾ ਲਿਖਾ ਲੂੰਗੇ। ਉਹ ਯਾਰ ਇੱਕ ਜੇ ਲਿਖਾ ਲੈਣਾ ਹੁਣ, ਜਾਂ ਤਾਂ ਕੋਈ ਫੰਕਸ਼ਨ ਹੋਵੇ।
ਨਾ ਚਲੋ,
ये तो गलत बात है पाजी।
ਹੁਣ ਫੰਕਸ਼ਨ ਆ, ਸਾਲੇ ਦਾ ਵਿਆਹ।
ਪਤਾ ਕਿਆ ਗੱਲ, ਨਹੀਂ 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 ਨਹੀਂ, ਓਹੋ,
ਹਾਂ, ਉਹਨੇ ਦੇਖ ਕੇ ਕਹਿਣਾ ਜੀਜਾ ਕਿਆ ਕਹਿਣਾ।
ਉਹ ਤਾਂ ਠੀਕ ਹੈ, ਪਰ ਕੋਈ ਇੱਕ ਹੁੰਦਾ ਫੰਕਸ਼ਨ, ਮਤਲਬ ਕਹਿ ਲਓ ਵੀ ਬਿਲਕੁਲ ਹੀ ਘਰ 'ਚ, ਫੇਰ ਤਾਂ ਚਲੋ ਬੰਦਾ ਲਗਵਾ ਲੈਂਦਾ। ਹੁਣ ਆਏ ਆ ਵੀ ਹੁਣ ਚੱਲ ਮੰਨਦੇ ਆ ਉਹ ਵੀ ਚੱਲ ਘਰ ਵਾਲੀ ਫੰਕਸ਼ਨ ਆ, ਪਰ ਹੁਣ ਪਿੰਡ ਵਾਲਿਆਂ ਨੂੰ ਜਾਂ ਕਿਸੇ ਹੋਰ ਨੂੰ ਥੋੜੀ ਪਤਾ, ਅਗਲਾ ਕਹਿੰਦਾ ਯਾਰ ਤੂੰ ਮਹਿੰਦੀ ਕਿੱਧਰ ਲਾਈ ਫਿਰਦਾ, ਫੇਰ ਅਗਲੇ ਨੂੰ ਕਿਆ ਕਹੀਏ ਵੀ ਭਾਈ ਕਿਆ।
ਸਭ ਨੂੰ ਪਤਾ ਹੈ ਬਲੌਗ ਸਾਰਾ ਪਿੰਡ ਦੇਖਦਾ ਸਰਦਾਰ ਜੀ, ਸਾਰਾ ਪਿੰਡ ਬਲੌਗ ਦੇਖਦਾ ਹੈ।
फिर क्या हुआ ना, हाँ फिर आप बोलना कि मैं ब्लॉग बनाता हूँ,
ਨਹੀਂ ਚੱਲ ਉਹ ਤਾਂ ਭਲਾ ਹੈਗਾ ਹੀ ਆ।
फिर आप बोलना ब्लॉक करके मैंने मेहंदी थोड़ा सा लगवा ली है।
ਐਂ ਕਰੀ,
ਅੱਛਾ
हाँ जी हाँ जी हाँ जी
ਮੇਰੀ ਗੱਲ ਸੁਣ ਵੀਰੇ, ਤੂੰ ਕੁਛ ਨਾ ਕਰੀ,
ਤੂੰ
हाँ जी।
ਤੂੰ ਦਿਲ ਜਾ ਬਣਾ ਕੇ ਨਾ ਵਿੱਚ
ਤਾਂ ਹੁਣ
हम्म हम्म।
ਤੀਰ ਕਰਕੇ ਇੱਕ ਪਾਸੇ ਆਰ ਲਿਖਦੀ, ਇੱਕ ਪਾਸੇ ਜੇ ਲਿਖਦੀ, ਬਸ।
नहीं पूरे नाम लिख देंगे एक पास से आप।
ਨਹੀਂ, ਪੂਰਾ ਨਹੀਂ ਲਿਖਣਾ ਹੈਗਾ, ਪੂਰਾ ਇਹਨਾਂ ਨੇ ਪੱਕਾ ਹੀ ਲਿਖਵਾਇਆ ਵਾ ਉਰੇ ਮੇਰਾ।
नहीं नहीं ਉੱਥੇ का तो बात
ਉਹ ਇਹਦਾ ਹੱਥ ਗਿਣਦਾ ਆਪਣੇ।
नहीं भाजी, हाथ नहीं गिनूंगा, बस दो ही जने को मैं गिनूंगा, ठीक है?
ਅੱਛਾ ਫੇਰ ਠੀਕ ਆ, ਮੈਂ ਕਿਹਾ ਕਿਤੇ ਕਹਿੰਦਾ ਵੀ ਇੱਕ ਹੱਥ ਹੋਰ ਹੋ ਜੂਗਾ।
आप ऐसे दिखा लेंगे। नहीं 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 नहीं।
ਹੈਂ?
ਇਹਦਾ ਹੱਥੇ ਕਰਦਾ।
ਤੁਹਾਨੂੰ ਮੈਂ ਮੰਨ ਜੂ ਜੇ ਜੱਗੀ ਭਾਜੀ ਆ ਕੇ ਆਉਂਦਾ ਵੇ ਨਹੀਂ ਆਉਂਦਾ ਹੈ ਨਾ ਸਪੋਰਟ ਇੱਥੇ ਵੀਰ ਦੇ ਲਿਖਵਾ ਕੇ ਦੇਖਿਓ ਐਲ ਬਸ।
ਹਾਂ ਹਾਂ ਹਾਂ, ਨਾ ਮੈਂ ਲਿਖਵਾ ਲੂੰਗਾ, ਹੱਦ ਹੋ ਗਈ, ਲਿਖਵਾ ਲੂੰਗਾ।
ਖਵਾ ਲੈਣਾ, ਪਰ ਉਹਦਾ ਕਿਹੜਾ ਹੱਥ ਬਾਹਰ ਦਿਖਣਾ
ਨਹੀਂ ਕਾਤੇ
ਜਾਂ ਉਹਦਾ ਹੱਥ ਕਹੀ ਚ ਐ ਹੋਣਾ।
खराब कपड़ा दे दीजिए मेरे,
ਲੈ
मेरे खराब कपड़ा देना।
ਖਰਾਬ ਕੱਪੜਾ
ਹਮ,
हाँ
ਭਾਈ, ਖਰਾਬ ਕੱਪੜਾ।
ਉਹ ਬੈੱਡ ਦੀ ਢੋ ਦੇ ਮੰਮੀ ਜਿੱਥੇ ਬੈਠੇ ਆ ਉੱਥੇ ਆ ਲਿਆਇਓ ਭਾਜੀ।
ਮੈਂ ਕਿਹਾ ਜੀ ਦੋਹੇ ਭਾਈਆਂ 'ਚ ਚੱਲ ਰਿਹਾ ਕੰਪੀਟੀਸ਼ਨ, ਦੇਖਦੇ ਹਾਂ ਹੁਣ ਕਿਹੜਾ ਕਿਹਦੀ ਕਿਹਦੀ ਮਹਿੰਦੀ ਵਧੀਆ ਏ, ਹਨਾ?
ਤੇਰੀ ਦਿੱਲੀ ਮੇਰਾ ਆਗਰਾ
ਇਹਦੀ ਮਹਿੰਦੀ ਵਧੀਆ ਏ ਜਵਾਨ ਦੀ ਕਿ ਉਹ ਵਾਲੇ ਜਵਾਨ ਦੀ ਮਹਿੰਦੀ ਵਧੀਆ?
ਅੱਜ ਹੋ ਗਿਆ ਮੁਕਾਬਲਾ ਆਮੋ ਸਾਹਮਣੇ।
ਉਹ ਸਾਹਮਣੇ।
ਦੋਹੇ ਭਾਈਆਂ ਦਾ ਹੈ। ਤੇ ਅੱਜ ਪਤਾ ਲੱਗ ਜੂ ਭਾਈ ਦੋਹਾਂ ਦੇ ਹੱਥ ਮਾ ਕਿਹਦੇ ਮਾ ਜ਼ਿਆਦਾ ਗੁਣ।
ਕਾਹਨੂੰ ਯਾਰ, ਤੁਸੀਂ ਇਹਨਾਂ ਨੇ ਹਾਫਲ ਕੇ ਛੋਟੇ ਛੋਟੇ ਡਿਜ਼ਾਈਨ ਜੀ ਪਾਉਣ ਲੱਗ ਜਾਣੇ ਜੇ ਉਂਗਲੀਆਂ ਲਾਉਣੀਆਂ।
ਕਾਹਦੇ ਡਿਜ਼ਾਈਨ ਲੈ ਵਧੀਆ ਡਿਜ਼ਾਈਨ ਦੇਖਣੇ ਇਸ ਤਾਂ ਵੀ ਕਿਹੜਾ ਵਧੀਆ ਪਾਉਂਦਾ ਸਗੋਂ।
ਹੂੰ, ਡਿਜ਼ਾਈਨ ਦੇ ਦੇਖਣਾ, ਟਾਈਮ ਨਹੀਂ ਦੇਖਣਾ, ਕਿਉਂਕਿ ਡਿਜ਼ਾਈਨ ਨੂੰ ਟਾਈਮ ਲੱਗਦਾ।
ਹੋਰ ਕਿਆ
ਆਹੋ, ਸਾਡੀ ਮਹਿੰਦੀ ਵੀ ਨਾ ਪੂਰੀ ਹੋਵੇ, ਨਿਆਣੇ ਵਿੱਚ ਹੀ ਉੱਠ ਖੜਨ।
ਟਾਈਮ। ਨਹੀਂ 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 ਨਹੀਂ, ਹੁਣ ਨਹੀਂ ਨਿਆਣੇ ਉੱਠਦੇ, ਹੁਣ ਤਾਂ ਸੁੱਤੇ ਪਏ ਨਿਆਣੇ।
ਉਹ ਐ ਦੀ ਗੱਲ ਮਨਕੀਰਤ ਬਾਰੇ ਨਾ ਕਿਉਂ ਉਹਨੇ ਉੱਠ ਜਾਣਾ।
ਨਹੀਂ ਉੱਠਦਾ, ਕੋਈ ਗੱਲ ਨਹੀਂ, ਜੇ ਉੱਠ ਗਿਆ ਮੈਂ ਗੋਦੀ ਚੱਕ ਲੂੰਗਾ ਉਹਨੂੰ।
ਉਹ
ਹੋਰ ਕਿਆ।
ਤੇ ਦੀਦੀ ਨੇ ਸੁਕਾ ਕੇ ਵੀ ਰੱਖਣੀ ਕਿੰਨਾ ਟਾਈਮ, ਹਰਗੁਣ ਵਿਚਾਰੀ ਕਿੱਥੇ ਜਾਊਗੀ? ਮੰਮੀ ਤਾਂ ਸਲਾਦ ਨਹੀਂ ਉਹਨੂੰ ਵੀ ਸਮਝਾ।
ਉਹ ਵੈਸੇ ਮੈਨੂੰ ਵੈਸੇ ਮੈਨੂੰ ਇੱਕ ਗੱਲ ਦੱਸ, ਕਿਆ ਨਾਮ ਆ ਤੇਰਾ ਜਵਾਨਾ?
मेरा राज।
ਰਾਜ।
हाँ जी
ਰਾਜ ਹੈ, ਰਾਜ ਕੀ ਬਾਤ, ਠੀਕ ਆ। ਰਾਜ ਮੇਰੀ ਗੱਲ ਸੁਣ ਵੀ ਕਿੰਨਾ ਟਾਈਮ ਐਗਜ਼ੈਕਟ ਇਹਨੂੰ ਰੱਖਣਾ ਪੈਂਦਾ ਮਹਿੰਦੀ ਨੂੰ ਲਾ ਕੇ?
हाँ जी हाँ जी। हम्म,
ਐਗਜ਼ੈਕਟ ਮਤਲਬ ਜੇ ਬੰਦੇ ਨੂੰ ਕਾਹਲੀ ਹੋਵੇ, ਮੰਨ ਲਾ ਵੀ ਮੰਨ ਲਾ ਹੁਣ ਜਿੱਦਾਂ ਕੋਈ ਬੱਚਾ, ਹਾਂ ਹਾਂ, ਵੀ ਮਤਲਬ ਉਹ ਬੰਦਾ ਕਿੰਨੀ ਕੁ ਉਹ ਲੇਡੀਜ਼ ਕਿੰਨੀ ਕੁ ਦੇਰ ਬਾਅਦ ਮਹਿੰਦੀ ਧੋ ਲਵੇ, ਮਤਲਬ ਫਿਰ ਵੀ ਐ।
हाँ कोई बच्चे बुच्चे हुआ हो जग गया फिर। वैसे अगर ज़्यादा काली है तो ड्राइल मार के सुखा लीजिए, उसके बाद थोड़ा सा सरसों तेल मल के फिर पानी से धो लीजिए, कोई दिक्कत नहीं है।
ਹਾਂ ਹਾਂ,
ਬਸ
ਅੱਛਾ
हाँ।
ਉਹੀ ਕਰੀ ਤੀ ਨਾ, ਤੇਲ ਨਾਲ ਝੜਨ ਲੱਗ ਜਾਂਦੀ ਹੈ ਇਹ।
ਫਿਰ ਹੁਣ ਆਏਂ ਕਰਿਓ, ਦੋ ਡਰਾਇਰਾਂ ਪਈਆਂ, ਮੈਂ ਦੋਹੇ ਚਾਲੂ ਕਰ ਦੇਣੀਆਂ, ਦਵਾਂ ਦਵਾਂ ਸੁਕਾ ਲਿਓ।
ਸਕਾਓ ਸਕਾਓ ਸਕਾਓ।
ਬਾ ਫੇਰ ਹੀ ਜਾਇਓ, ਅਸੀਂ ਬੈਠੇ ਹਾਂ।
ਲੈ ਇੱਕ ਇੱਕ ਹੱਥ, ਅੱਛਾ ਦੋਹਾਂ ਪਰ ਲਵਾਉਣੀ ਆ।
ਨਾ ਨਾ, ਸਿਰ ਨਾਲ ਫੇਰ ਲੱਗ ਪੈਣੀ ਤੇ ਸਿਰ ਨਾਲ ਬੰਨ ਦੇ ਉੱਪਰ ਗੇਲੂ।
ਠੀਕ ਆ। ਤੇ ਭਾਈ ਇਹ ਵੀ ਚਲੋ ਵਧੀਆ ਮੁੰਡੇ ਨੇ ਦੱਸਿਆ ਨਾ, ਡਰਾਇਰ ਨਾਲ ਸੁਕਾ ਲਓ। ਮਤਲਬ ਕਹਿਣ ਦਾ ਵੀ ਜਦ ਮਹਿੰਦੀ ਸੁੱਕ ਗਈ
अगर मजबूरी है ता, अगर ना मजबूरी है तो फिर तो ऐसे ही सुखाओ पूरी रात।
ਫੇਰ ਫੇਰ ਉਹਦੇ ਵਰਗੀ ਤਾਂ ਭਲਾ ਚਲੋ ਰੀਸ ਨਹੀਂ ਹੈ ਨਾ।
ਉਹ ਮੈਂ ਤਾਂ ਹੀਟਰ ਲਾਇਆ ਵਾ, ਉੱਥੇ ਬਹਿ ਜਾਣਾ।
हाँ जी।
ਨਹੀਂ ਚਲੋ ਫੇਰ ਵੀ ਇੱਕ ਵਾਰ ਐਕਸਪੀਰੀਅੰਸ ਬੰਦੇ ਦੇ ਐਮਰਜੈਂਸੀ ਦੇ।
ਸਾਨੂੰ ਤਾਂ ਐਕਸਪੀਰੀਅੰਸ ਆ।
ਨਹੀਂ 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 ਨਹੀਂ, ਓਹੋ ਤੁਸੀਂ
इमरजेंसी में हाँ जी।
ਅਸੀਂ ਲਗਵਾਉਣੀ ਹੈ, ਸਾਨੂੰ ਪਤਾ ਹੈ।
ਸਮਝਦੇ ਤੁਸੀਂ ਸਮਝਦੇ ਨਹੀਂ ਗੱਲ।
ਇਹ ਸਮਝ ਲੈ।
ਹੁਣ ਕੱਲੀ ਇਹ ਜੋ ਇਹਨੇ ਇਹ ਗੱਲ ਦੱਸੀ ਆ, ਇਹ ਕੱਲੀ ਤੁਹਾਨੂੰ ਥੋੜੀ ਸੁਣੀ ਆ, ਕਿੰਨੀ ਪਬਲਿਕ ਨੂੰ ਸੁਣਨੀ ਆ।
ਨਹੀਂ, ਹਾਂ, ਉਹ ਤਾਂ
ਮੈਂ ਉਹਦੇ ਅਕੋਰਡਿੰਗ ਗੱਲ ਕਰਦਾ ਵੀ ਬਾਈ ਚਾਂਸ ਕਿਸੇ ਨੂੰ ਮਤਲਬ ਜਲਦੀ ਸੁਕਾਉਣ ਦੀ ਜਾਂ ਕੋਈ ਐਮਰਜੈਂਸੀ।
हम्म, कोई इमरजेंसी वगैरह हुआ फिर उसके लिए जल्दी सुखा के हो सकता है।
ਹਾਂ ਹਾਂ, ਮੈਂ ਉਸ ਉਸ ਚੀਜ਼ ਦੇ ਅਕੋਰਡਿੰਗ ਮੈਂ ਗੱਲ ਕਰਦਾ ਇਹਨਾਂ ਨਾਲ, ਹਨਾ।
हाँ जी हाँ जी।
ਤੇ ਮਤਲਬ ਇਹ ਕਹਿੰਦਾ ਵੀ ਮਜਬੂਰੀ ਆ ਭਾਈ, ਜੇ ਕਿਸੇ ਨੂੰ ਤਾਂ ਡਰਾਇਰ ਮਾਰ ਕੇ ਸੁਕਾ ਲਓ, ਉਹਦੇ ਬਾਅਦ ਤੇਲ।
ਮੇਨ ਗੱਲ ਤਾਂ ਭਾਜੀ ਤੁਸੀਂ point of view end of ਦੀ ਗੱਲ ਏਦਾਂ ਵੀ ਜੇ ਸੁੱਕ ਗਈ ਤਾਂ ਰੰਗ ਚੜ ਗਿਆ।
हम्म, सूख गया तो रंग चढ़ गया।
ਬਸ।
ਹਾਂ, ਮਤਲਬ ਕਹਿਣ ਦਾ ਆਹ ਏ,
ਚਾਹੇ ਸਾਰੀ ਰਾਤ ਸੀ ਸੁੱਕੇ, ਚਾਹੇ ਹੁਣ ਸੁੱਕ ਜਵੇ, ਰੰਗ ਚੜ ਜਾਣਾ।
हम्म। अच्छा, दस मिनट में सूख जाए।
ਮਤਲਬ ਕਹਿਣ ਦਾ ਜੇ ਹੁਣ ਜਿੱਦਾਂ ਹੁਣ ਮੰਨ ਲਓ ਬੱਚਿਆਂ ਕਰਕੇ ਮੁਸ਼ਕਲ ਹੁੰਦੀ ਆ, ਡਰਾਇਰ ਮਾਰ ਕੇ ਸੁਕਾ ਕੇ ਧੋ ਸਕਦੇ ਆਪਾਂ।
हाँ जी। हाँ जी।
ਠੀਕ ਆ, ਚਲੋ ਤਾਂ
अगर मजबूरी है ता।
ਹੁਣ
ਹਾਂ।
हम्म, नहीं तो ऐसे नहीं।
ਤਾਂ ਜੀ ਊਂ ਗੱਲ ਆ, ਹੁਣ ਤਾਂ ਅੰਨੀ ਠੰਡ ਵੀ ਨਹੀਂ ਹੈਗੀ।
ਵੈ ਵੈਸੇ ਵੈਸੇ ਯਾਰ ਇੱਕ ਗੱਲ ਮੈਂ ਤੈਨੂੰ ਦੱਸਾਂ, ਮੈਂ ਨਾ ਅਹ, ਵਿਆਹ ਤਾਂ ਸਾਡੇ ਉੱਧਰ ਮਾਲਾ, ਮੈਂ ਜਦੋਂ ਜੈਸਮੀਨ ਡਿੰਪਲ ਦਾ ਵਿਆਹ ਕਰਿਆ ਤਾਂ ਹਨਾ, ਉਦੋਂ ਮੈਂ ਇਹਨੇ ਨਾਮ ਤਾਂ ਲਿਖਵਾ ਲਿਆ, ਮੈਂ ਚਲੋ ਜੈਸਮੀਨ ਦਾ ਨਾਮ ਲਿਖਵਾਇਆ ਤਾਂ
हाँ जी हाँ जी, बोलिए। हाँ जी हाँ जी। हाँ जी।
ਸੱਜੇ ਹੱਥ ਤੇ।
ਹਾਂ, ਉਹ ਮੈਂ ਮੈਨੂੰ ਲੱਗਦਾ ਵੀ ਦਸ ਕੁ ਮਿੰਟ ਰੱਖਿਆ, ਦਸ ਹੱਦ ਪੰਦਰਾਂ ਮਿੰਟ ਹੋਣੇ ਆ।
हम्म। हाँ जी।
ਮੈਂ ਜਦੇ ਧੋ ਲਿਆ ਵੀ ਚੱਲ ਹੁਣ ਵੀ ਭਾਈ ਉੱਥੇ ਕਿਉਂਕਿ ਕੰਮਕਾਰ ਕਰਨਾ ਤਾਂ ਹਨਾ ਉਧਰ, ਹਾਂ ਕੰਮਕਾਰ ਵੀ ਦੇਖਣਾ ਤਾਂ ਹੁਣ ਚਲੋ ਮਹਿੰਦੀ ਤਾਂ ਜ਼ਰੂਰੀ ਨਹੀਂ ਹੈਗੀ, ਕੰਮਕਾਰ ਪਹਿਲਾਂ ਜ਼ਰੂਰੀ ਆ।
हम्म, वो तो है। काम तो पहले जरूरी है।
ਮੈਂ ਦਸ ਕੁ ਮਿੰਟ ਬਾਅਦ ਹੱਥ ਧੋਤਾ ਹਲਵਾਈ ਕੋਲ ਤਾਂ ਮੈਂ ਹੱਥ ਧੋਇਆ ਵਾ, ਉਹ ਦੇਖ ਲਾ ਤੂੰ ਐਨ ਪੂਰੀ ਮਹਿੰਦੀ ਚੜ ਗਈ, ਉਹ
हाँ जी। अच्छा जी।
इनकी सास
ਪੂਰਾ ਐਨ ਪੂਰਾ ਨਾਮ ਚੜ ਗਿਆ।
इनकी ये तो गलत बात है, आपको पसंद भी नहीं करता है।
नहीं नहीं,
ਕਿਆ ਹੋਇਆ?
हाँ, तो जल दिया।
बस सही होगा।
ਹੱਦ ਹੋ ਗਈ ਦੱਸ।
आपकी बुराई कर रहा है।
कहते सास नहीं, मैंने ऐसे बोला भैया भी इनकी सासू माँ इनको बहुत प्यार
ਹੂੰ।
कम से कम मुझे तो लड़वाने दीजिए।
करती है।
ਅੱਛਾ ਤੂੰ ਲੜਾ ਕੇ ਰਾਜੀ ਆ ਹੈਂ?
ਉਹਨਾਂ ਨੂੰ ਪਤਾ ਹੈ ਮੈਂ ਕੀ ਕਹਿ ਸਕਦੀ ਹਾਂ, ਕੀ ਨਹੀਂ ਕਹਿ ਸਕਦੀ।
ਤੇ ਆਹ ਦੇਖ ਬਾਈ, ਆਹ ਜਵਾਨ ਨੇ ਖਿੱਚਿਆ ਹੋਇਆ ਕੰਮ ਪੂਰਾ ਹੈ, ਵਾਹ ਵੀ ਵਾਹ। ਤੇ ਇਹਨੇ ਤਾਂ ਲਾਤਾ।
ਜਿਹੜਾ ਕਦੇ ਦੁਨੀਆ ਪਰ ਆਇਆ ਨੀ ਡਿਜ਼ਾਈਨ, ਉਹ ਪੈ ਰਿਹਾ।
ਹੂੰ ਨਹੀਂ ਵਾਕਿਓ ਮਹਿੰਦੀ ਬਹੁਤ ਸੋਹਣੀ ਲੱਗ ਰਹੀ ਆ, ਐਨ ਇੱਕ ਨੰਬਰ। ਤੇ ਬਾਕੀ ਹੁਣ ਕੰਪੀਟੀਸ਼ਨ।
ਮਾਸੀ ਨੇ ਦੇਖਿਆ ਪਤਾ ਕਿਆ ਕਹਿਣਾ, ਇਹ ਹਾਂ ਫੁਲਵਾਰੀਆਂ, ਇਹ ਸਾਨੂੰ ਨਹੀਂ
ਹੂੰ
ਉਰੇ ਬੁਲਾ ਲੈਣਾ ਮਾਸੀ।
ਕਿਹਾ।
ਮਾਸੀ ਨੂੰ ਫੋਨ ਕਰ ਲਓ ਕਿ ਮਾਸੀ ਆ ਜਾ ਹੁਣੇ।
ਮੰਮੀ ਬਿਮਾਰ ਹੈ ਨਾ, ਫਿਰ ਛੋਟੀ ਛੋਟੀ ਨੂੰ ਵੀ ਦੇਖਣਾ ਕੌਣ ਸੰਭੂਗਾ,
ਮੰਮੀ ਕਰ। ਹਾਂ ਇਹ ਇਹ ਵੀ ਦਿੱਕਤ ਆ,
पाजी को भेज देना।
ਗੱਲ ਤਾਂ ਉਹ ਹੈ। ਹਮ।
फिर पाजी को भेज देना, देखते रहेगा।
ਇਹ ਵੀ ਦਿੱਕਤ।
<laughs> ਨਾ, ਉਹ ਤਾਂ ਕੋਈ ਨਾ, ਮੇਰੀ ਨਾ ਜਿਹੜੀ ਮੰਮੀ ਆ, ਉਹ
ਨਹੀਂ, ਇਹ ਥੋੜ੍ਹੀ ਪ੍ਰੋਬਲਮ ਹੈਗੀ ਆ।
हाँ जी।
ਥੋੜੀ ਜਿਹੀ ਬਿਮਾਰ ਆ ਉਹ, ਠੀਕ ਹੈ।
अच्छा जी।
ਫਿਰ ਮੇਰੀ ਜਿਹੜੀ ਚਾਚੀ ਆ ਨਾ, ਮਾਸੀ ਕਹਿੰਦੇ ਆ, ਫਿਰ ਉਹਨਾਂ ਕੋਲ ਗੁੜੀਆ ਛੋਟੀ ਜੀ, ਤੇ ਜੇ ਤਾਂ ਮੰਮੀ ਠੀਕ ਹੁੰਦੀ ਫਿਰ ਤਾਂ ਗੁੜੀਆ ਨੇ ਗੁੜੀਆ ਫੜ ਲੈਣੀ ਸੀ ਉਹਨਾਂ ਨੇ, ਹੁਣ
ਹੂੰ
हाँ, ये तो बात है।
ਫਿਰ ਕੌਣ ਫੜੂਗਾ, ਤਾਂ ਕਰਕੇ ਨਾ।
ਹੂੰ
हम्म, ये तो है जी, ये तो मैं समझ सकता हूँ।
ਰਜਿੰਦਰ ਭੂਆ ਨੇ ਕਦ ਆਉਣਾ?
ਬਲਜਿੰਦਰ ਭੂਆ ਨੇ ਤਾਂ ਐਟ ਅ ਟਾਈਮ
ਬਸ ਮੇਲ ਵਾਲੇ ਦਿਨ ਸ਼ਾਮ ਨੂੰ।
ਬਸ, ਉਹ ਵੀ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਹੀ ਆਉਣਗੇ ਸ਼ਾਇਦ ਉਹ।
ਅੱਛਾ।
ਸਾਡੀ ਇੱਕ ਬੂਆ ਹੈ ਨਾ ਜਿਹੜੀ ਬਲਜਿੰਦਰ ਬੂਆ, ਜੇ ਤਾਂ ਓਕੇਜਨ ਕੋਈ ਨਹੀਂ ਹੈਗਾ ਤਾਂ ਉਹਨੇ ਕੇਵਲ ਰੱਖੜੀਆਂ ਨੂੰ ਆਉਣਾ, ਉਸ ਤੋਂ ਇਲਾਵਾ ਆਉਣਾ ਨਹੀਂ।
ਹੂੰ ਹੂੰ ਹੂੰ
ਦੇਖ ਲਓ, ਉਸ ਤੋਂ ਇਲਾਵਾ ਨਹੀਂ ਆਉਣਾ ਉਹਨਾਂ ਨੇ। ਜੇ ਕੋਈ ਓਕੇਜਨ ਹੈਗਾ ਜਿਵੇਂ ਵਿਆਹ ਜਾਂ ਕੁਛ, ਫੇਰ ਆਉਣਾ, ਨਹੀਂ ਨਹੀਂ ਆਉਣਾ।
ਹੂੰ। ਚਲੋ ਕੋਈ ਗੱਲ ਨਹੀਂ, ਹਰੇਕ ਦੀ ਆਪਣੀ ਆਪਣੀ ਮਜਬੂਰੀ ਹੁੰਦੀ ਜੈਸਮੀਨ।
ਹੂੰ ਹੂੰ
ਹੁਣ ਆਪਾਂ ਮੀਤ ਦੀਦੀ ਨੂੰ ਦੇਖੀਏ, ਹੁਣ ਕੰਮ ਦੇ ਅਕੋਰਡਿੰਗ ਭਾਈ ਉਹਦਾ ਵਿਚਾਰੀ ਦਾ ਜਦੋਂ ਟਾਈਮ ਲੱਗਦਾ ਉਦੋਂ ਹੀ ਆਉਂਦੀ ਆ।
ਹੂੰ
ਸਮਝ
ਉਹ ਬੂਆ ਕੋਲ ਮੈਂ ਸਾਨੂੰ ਵੀ ਨਹੀਂ ਹੈਗੀਆਂ,
हमको कुछ भी समझ में
ਹੂੰ।
ਮੱਝਾਂ ਦੀ ਗੱਲ ਕਰੀਏ ਜੇ ਆਪਾਂ।
ऐसा हो सकता है दीदी कि अपनी भाषा खुद बोल के अपनों को नहीं समझ आए?
ਚਲੋ ਫੇਰ ਵੀ ਕੋਈ ਗੱਲ ਨਹੀਂ।
ਮੂਰਖ ਬਣਾਉਂਦਾ ਇਹ ਤੇ ਕਿਆ ਪਤਾ ਨਹੀਂ ਕਟਰ ਪਟਰ ਕਰੀ ਜਾਂਦੇ ਦੋਵੇਂ।
ਕਿਆ ਹੋਇਆ? ਕਿਆ ਹੋਇਆ?
ਇਹ ਹੋਰੇ ਕੁਝ ਬੋਲਦੇ ਆ ਇੱਕ ਦੂਜਿਆਂ ਨੂੰ।
ਇਹ ਕੁਛ ਇਹਨੂੰ ਕਹਿੰਦਾ, ਮੂੰਹ 'ਚ ਹੀ ਬੋਲੀ ਜਾਂਦਾ। ਮੈਂ ਕਿਹਾ ਥੋੜਾ ਸਹੀ ਤਰ੍ਹਾਂ ਬੋਲਦਾ, ਮੈਨੂੰ ਵੀ ਸਮਝ ਆ ਜਾਏ।
ਇਹ ਕਹਿੰਦਾ ਪੈਸੇ ਜ਼ਿਆਦਾ ਲੈਣੇ ਆ, ਇਹ ਕਹਿੰਦੇ ਆ ਜੀ ਇੱਕ ਦੂਜਿਆਂ ਨੂੰ ਇਹ ਜੀ।
ਮੇਰੀ ਗੱਲ ਸੁਣ ਲਓ, ਤੁਹਾਡੀ ਬੋਲੀ ਸਮਝਣੇ ਨੂੰ ਸਾਡੇ ਕੋਲ ਹੈਗਾ ਬੰਦਾ ਬਿਹਾਰ ਦਾ ਹੀ।
हाँ जी। हाँ जी, हाँ जी, वो तो मुझे
ਉਹ ਬਾਹਰ ਲੱਗਿਆ ਵਾ
ਹਾਂ,
पता थी, मैं पहले ही आपसे पूछ लिया था।
ਸਾਡੇ
ਮੈਂ ਉਹ ਬੁਲਾ ਲੈਣਾ ਫਿਰ, ਦੇਖ ਲਓ।
ਟੇਲ।
हाँ, आप टेंशन ना लो जी।
ਹਾਂ, ਜਾਂ ਜਾਂ ਜਾਣ ਲੱਗਣਾ ਨਾ, ਮੈਂ ਸ਼ਿਕਾਰੀ ਖੋਲ ਦੇਣਾ,
हाँ,
ਐ
ਫੇਰ ਨਾ ਕਿਹੋ।
ਮਜ਼ਾਕ ਕਰਦੇ ਹੋ।
ਫਿਰ ਫਿਰ ਤਾਂ ਕਿਹਾ ਅਸੀਂ ਅੰਦਰੋਂ ਨਹੀਂ ਬਾਹਰ ਨਿਕਲਣਾ, ਇੱਥੇ ਹੀ ਬੈਠੇ ਰਹਿਣਾ ਡਰਾਇੰਗ ਰੂਮ 'ਚ।
ये तो मुझे पता है।
ਇਹਨੇ ਕਹਿਣਾ ਯਾਰ ਵੀਰੇ ਤੂੰ ਆਏਂ ਕਰ, ਪੈਸੇ ਵੀ ਰਹਿਣ ਦੇ, ਸਾਨੂੰ ਚੱਲ ਜਣ ਦੇ।
फिर तो दीवार फलक के जाना पड़ेगा।
ਮੈਂ ਤਾਂ ਵਾ- ਕੰਧ ਵੀ ਨਹੀਂ ਟੱਪਣ ਦੇਣੀ ਤੁਹਾਨੂੰ, ਕੰਧ ਵੀ ਨਹੀਂ, ਦੀਵਾਰ ਵੀ ਨਹੀਂ ਟੱਪਣੀ ਦੇਗਾ।
हाँ,
ਟੱਪਣੇ ਦੇਗਾ।
वो तो टेंशन नहीं लीजिए, हमारे ऊपर है।
ਨਹੀਂ, ਦੀਵਾਰ ਦੀਦੀ ਨੇ ਕਹਿਣਾ ਚਾਹੀਦਾ, ਦੀਦੀ ਨੇ ਕਹਿਣਾ ਚਾਹੀਦਾ, ਨਹੀਂ ਦੀਵਾਰ ਟੱਪਣ ਨਹੀਂ ਦਿੰਦਾ।
मैं तो छत सरक जाऊंगा, ये तो दीवार ही है।
ਉਹ ਕਿਆ ਕਰੀਏ, ਇੰਨੀ ਹਿੰਦੀ ਆਉਂਦੀ ਨਹੀਂ ਤਾਂ ਕਾਸ਼ੀ ਬਾਸ਼ੀ ਕਾਸ਼ੀ ਬਾਸ਼ੀ ਹੋਣਾ ਨਹੀਂ।
तो पंजाबी बोलिए ना।
ਫਿਰ ਪੰਜਾਬੀ ਮੈਨੂੰ ਸਮਝ ਚ ਨਾ ਆਈ, ਇਹ ਵੀ ਪੰਗਾ।
ਹਾਂ, ਪੰਜਾਬੀ ਬੋਲੋ।
लो जी।
ਨਹੀਂ ਆਏ ਤਾਂ ਜਵਾਨ।
ਆਉਂਦੀ ਹੈ ਇਹਨਾਂ ਨੂੰ ਪੰਜਾਬੀ ਤਾਂ।
ਉਹ ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ ਪੰਜਾਬ ਚ ਆਇਆਂ ਨੂੰ?
मुझे छह साल हो गया, ऊपर ही होने वाला है।
ਅੱਛਾ, ਉਹਨੂੰ ਦੂਏ ਜਵਾਨ ਨੂੰ ਪੰਜ ਛੇ
इसको भी हो गया पाँच छह।
ਟੱਪ ਗਿਆ ਕੰਧ।
ਤੇ ਭਈਆ ਵੈਸੇ ਆਪ ਘਰ ਜਾਤੇ
ਸਾਲ ਹੋ ਗਏ। ਹਾਂ,
जाते हैं त्योहार कोई।
ਜਾਏ ਹੋਏ ਨਾ?
ਤਿਉਹਾਰ ਤੇ ਹੋ।
हाँ, फिर अभी जाने वाले हैं।
छह साल हो गए। मैं दो हज़ार बीस में आए थे, जब लॉकडाउन लगा दो हज़ार बीस में लगा था ना,
ਅੱਛਾ,
ਤੁਸੀਂ ਰਹਿੰਦੇ ਕਿੱਥੇ ਹੋ?
ਹਾਂ ਹਾਂ ਹਾਂ।
ਮਤਲਬ ਮਤਲਬ ਬਿਹਾਰ, ਮਤਲਬ ਆਪਣਾ ਤੁਹਾਡਾ ਘਰ ਕਿੱਥੇ ਆ?
उसी टाइम आए थे।
मेरा घर गुरमिया।
ਨਹੀਂ ਮਤਲਬ ਜਿੱਦਾਂ
ਗੁਰਮੀਆਂ ਗਾਉਂ ਆ?
गुरमिया गांव है।
ਅੱਛਾ,
ਜੈਸੇ ਕਹਿੰਦੇ ਆ ਨਾ ਵੀ ਬਿਹਾਰ ਚ ਹੈ।
शहर का नाम बापूधाम मोतिहारी, जहाँ से पहला आंदोलन गांधी जी ने शुरू किया था,
ਹਾਂ,
ਹੂੰ।
उधर से हूँ मैं।
ਕਿ ਭਈਆ ਜੈਸੇ
ਅੱਛਾ, ਬਿਹਾਰ ਮੇ ਸੇ।
हाँ।
ਬੋਲਤੇ ਬਿਹਾਰ, ਬਿਹਾਰ ਚ ਹੈ ਨਾ।
हाँ जी।
ਠੀਕ ਆ, ਠੀਕ ਆ, ਠੀਕ ਆ। ਤੇ ਬਹੁਤ ਵਧੀਆ ਕੰਮ ਆ ਭਾਈ ਇਹਨਾਂ ਦਾ ਮੁੰਡਿਆਂ ਦਾ। ਤੁਸੀਂ ਪਹਿਲਾਂ ਵਾਲੇ ਬਲੌਗਾਂ 'ਚ ਵੀ ਦੇਖਿਆ, ਬਹੁਤ ਮਤਲਬ ਵਧੀਆ ਵਿਚਾਰੇ। ਉਹ ਵੀ ਵੈਸੇ ਵੀ ਦੇਖੋ ਹਨਾ, ਕਹਿ ਲਓ ਵੀ ਠੰਡ ਦਾ ਟਾਈਮ ਆ, ਨਹੀਂ ਤਾਂ ਕਹਿ ਲਓ ਵੀ ਜੇ ਤਾਂ ਹੋਵੇ ਪੰਜ ਸੱਤ ਜਣੇ ਫੇਰ ਬੰਦਾ ਆਉਂਦਾ ਵੀ ਚਲੋ ਹਨਾ ਵੀ ਲਾ ਜਾਂਦੇ ਆ ਮਹਿੰਦੀ, ਪਰ ਹੁਣ ਦੋ ਹੀ ਜਣਿਆਂ ਨੇ ਲਗਵਾਉਣੀ ਤੀ, ਭਾਬੀ ਨੇ ਤੇ ਜੈਸ।
ਇਹ ਤਾਂ ਮੈਨੂੰ ਕਹਿੰਦਾ ਚਾਹੇ ਤੁਸੀਂ ਇਕੱਲੇ ਹੀ ਆ ਨਾ ਤਾਂ ਵੀ ਲਾ ਦਿੰਦਾ, ਮੈਂ ਕੋਈ ਗੱਲ ਨਹੀਂ, ਮੈਂ ਕਹਿੰਦਾ ਕੋਈ।
ਹਾਂ ਨਹੀਂ ਨਹੀਂ ਬਿਲਕੁਲ, ਤੇ ਸਾਊ ਆ ਮੁੰਡੇ ਵਿਚਾਰੇ, ਇਹ ਹਾਸੀ ਮਖੌਲ ਚਲੋ ਚੱਲਦਾ ਰਹਿੰਦਾ ਪਰ ਵੈਸੇ।
ऐसे भी ऐसे भी पाजी ये साहू ही है।
ਹਾਂ
बनिया को साहू हमारे साइड बोला जाता है।
ਅੱਛਾ, ਬਾਣੀਆਂ ਨੂੰ ਸਾਊ ਬੋਲਿਆ ਜਾਂਦਾ ਹੈ,
ਤੇ ਬਈ ਵੀਰ ਜੀ, ਇਹ ਤੁਹਾਡੇ ਪਿੰਡ ਦੇ ਲੱਗਦੇ ਹੀ ਆ?
हाँ जी।
ਸਾਹੂ ਬੋਲਿਆ ਜਾਂਦਾ, ਸਾਹੂ
ਹਾਂਜੀ।
हाँ जी, हमारे पिंड की है।
ਨਹੀਂ ਸਾਹੂ ਬੋਲਿਆ ਜਾਂਦਾ।
हाँ जी हाँ जी, जैसे कि बनिया को ना।
ਹਾਂ, ਸਾਡੇ ਕੋਲ ਇੱਕ ਸਾਹੂ ਵੀ ਰਹਿ ਲਿਆ।
हाँ, अच्छा।
ਹਾਂ
ਜਿਹੜਾ ਭੱਜ ਗਿਆ ਸੀਗਾ ਮੈਂ
अच्छा जी।
ਨਹੀਂ ਨਹੀਂ, ਇੱਕ ਹੋਰ ਹੁੰਦਾ ਦਾ ਛੋਟੂ, ਉਹਦਾ ਬਹੁਤ ਦੇਰ ਹੋ ਗਈ।
ਤੋਂ। ਆਹੋ, ਜਦ ਥੋੜਾ ਜਿਹਾ ਠੀਕ ਨਹੀਂ ਸੀ।
ਹਾਂ, ਉਹ ਉਹ ਨਾ ਉਹਨੇ ਭੰਗ ਪੀ ਲਈ ਭਰਾਵਾ, ਉਹਦਾ ਪਤੰਦਰ ਠੀਕ ਹੀ ਨਹੀਂ ਹੋਇਆ ਮੁੜ ਕੇ, ਬਹੁਤ ਉਹਦਾ ਇਲਾਜ ਕਰਾਇਆ, ਫਿਰ ਉਹਦੇ ਘਰਾਂ ਫੋਨ ਕਰੇ।
ਹਾਂ,
मेहंदी मेहंदी
ਉਹ ਤਾਂ ਬਾਬਾ ਹੱਸਣ ਵੀ ਨਹੀਂ ਦਿੱਤਾ ਹੁੰਦਾ।
ਉਹ ਪਤਾ ਕਿਆ ਗੱਲ ਆ,
खत्म हो गई।
ਕਾਹਤੇ ਦੀਦੀ?
ਲੈ ਮੈਂ ਤਾਂ
ਨਹੀਂ ਨਹੀਂ, ਉਹ ਇੱਕ ਉਹਦੇ ਨਾ ਅਸਲ ਵਿੱਚ ਨਸ਼ਾ ਲਾ ਲਿਆ ਉਹਨੇ ਸਰੀਰ ਨੂੰ ਜ਼ਿਆਦਾ, ਭੰਗ ਨੂੰ ਹਿੱਲ ਗਿਆ ਉਹ, ਉਹ ਮੈਂਟਲ ਜਿਹਾ ਰਹਿਣ ਲੱਗ ਗਿਆ। ਫਿਰ ਅਸੀਂ ਉਹਨੂੰ ਘਰ ਦੇ ਉਹਨੂੰ ਉਹਦੇ ਨੂੰ ਫੋਨ ਕਰਕੇ, ਫੇਰ ਉਹਦੇ ਪਿੰਡ ਦੇ ਬੰਦੇ ਨੇ ਕਿਸੇ ਨੇ ਜਾਣਾ ਤਾਂ ਤਾਂ ਉਹਦੇ ਨਾਲ ਭੇਜਿਆ। ਉਹਦਾ ਇਲਾਜ ਵੀ ਅਸੀਂ ਕਰਾਇਆ, ਇਹੋ ਜਿਹੀ ਗੱਲ ਨਹੀਂ, ਠੀਕ ਕਰਕੇ ਮਤਲਬ ਬਹੁਤ ਹੱਦ ਤੱਕ।
ਆਹੋ ਆਹੋ।
ठीक नहीं हुआ?
ਨਹੀਂ ਨਹੀਂ ਹੋ ਗਿਆ ਤਾਂ ਠੀਕ,
ਹੁਣ ਤਾਂ ਠੀਕ, ਹੁਣ ਤਾਂ
हो गया।
ਫਿਰ ਮੁੜ ਕੇ ਤਾਂ ਚੱਲ ਉਹ ਆਇਆ ਨਹੀਂ ਆ ਨਾ।
वो तो अगली की मर्जी है। हम्म,
ਹਾਂ ਬਿਲਕੁਲ, ਹਾਂ ਪੈਸੇ ਤਾਂ ਦੋ ਵਾਰ ਪਵਾ ਲਏ, ਕਹਿੰਦਾ ਜੀ ਮੈਂ ਆਉਣਾ, ਆਇਆ ਹੈ ਨਹੀਂ ਸਾਲਾ ਮੁੜ ਕੇ।
ਪਰ ਪੈਸੇ ਪਵਾਏ ਉਹਨੇ ਦੋ ਵਾਰ ਫੋਨ ਕਰ।
फिर करना सा जाके पकड़ के।
ਉਹ ਤਾਂ ਨਾ ਐਂ ਬੈਠਾ ਰੋਟੀ ਖਾਵੇ ਮੰਜੇ ਤੇ, ਅਸੀਂ ਹੱਸਣ ਲੱਗ ਪਈਆਂ।
हम्म।
ਖਾਂਦੇ ਖਾਂਦੇ ਨੇ ਰੋਟੀ ਥਾਲੀ ਹੇਠਾਂ ਸਿੱਟਤੀ, ਸਾਨੂੰ ਬੋਲਣ ਲੱਗ ਪਿਆ ਆਪਣੀ ਭਾਸ਼ਾ 'ਚ। ਮੰਮੀ ਖਿੱਚ ਕੇ ਪੈ ਗਈ, ਕਹਿੰਦਾ ਜਾਓ ਅੰਦਰ, ਦੰਦ ਕੱਢੀ ਜਾਂਦੀ ਹੈ, ਕਹਿੰਦੀ ਉਰੇ ਬਹਿ ਕੇ ਤੁਹਾਡੇ ਸਿਰ 'ਤੇ ਥਾਲੀ ਮਾਰੂਗਾ ਕਹਿੰਦੀ ਉਹ।
ਉਹ ਥੋੜਾ ਜਿਹਾ ਦਿਮਾਗ ਤੇ ਉਹ ਹੋ ਗਿਆ ਤਾਂ।
ਸਾਨੂੰ ਕਿਹੜਾ ਪਤਾ ਹੈ, ਉਹ ਵੀ ਹੱਸਣ ਡਿਆ, ਅਸੀਂ ਵੀ ਹੱਸਣ ਲੱਗ ਪਈਆਂ ਐਵੇਂ।
ਨਹੀਂ ਨਹੀਂ, ਉਹ ਦਿਮਾਗ ਤੇ ਜਦ ਬੰਦੇ ਦਾ ਕੰਟਰੋਲ ਨਹੀਂ ਨਾ ਰਹਿੰਦਾ ਦਿਮਾਗ ਪਰ, ਫਿਰ ਹੋ ਜਾਂਦਾ ਹੁੰਦਾ
ਚਲੋ ਕੋਈ।
हाँ भाई करना।
ਹੈ। ਹੈ ਪਰ ਨਿਆਣਾ ਤਾਂ ਯਾਰ, ਐਵੇਂ ਕਹੀਏ ਮੈਂ ਤੈਨੂੰ, ਐਵੇਂ ਕਹਾਂ, ਅਠਾਰਾਂ ਕੁ ਸਾਲ ਦਾ ਤਾ, ਅਠਾਰਾਂ ਉੱਨੀ ਸਾਲ ਦਾ।
ਉਮਰ ਥੋੜੀ ਜਿਹੀ ਸੀ ਉਹਦੀ ਵਿਚਾਰੀ ਦੀ।
ਹਾਂ, ਉਮਰ ਉਮਰ ਤੇ ਵਿਚਾਰਾ ਨਿਆਣਾ ਹੀ ਤਾਂ, ਪਰ
भैया, मेरे जेठ जी का नाम लिख देना हाथ पे।
ਪਰ ਕੰਮ ਬਹੁਤ ਕਰਦਾ ਤਾ।
क्या लिखना पूछ ले भाई एक बारी, ब्लॉग से आ
उनके हाथ पे, उनके हाथ पे।
ਨਹੀਂ,
हाँ,
जाएगा तू भी।
ਇੱਧਰ ਵਾਲੇ ਤੇ ਲੱਗੋ।
ਬੰਟੀ, ਬੰਟੀ ਠੀਕ ਰਹੂੰਗਾ, ਛੋਟਾ ਨਾਮ।
मेरा जग्गी लिखा हुआ।
ਹਾਂ, ਜੱਗੀ ਵੀ ਠੀਕ ਆ ਚਲੋ।
मंटी।
मैं क्या लिखा मा?
ਮੇਰਾ ਬਿੰਦਾ, ਬਿੰਦਾ
ਬਿੰਦਾ,
बिंदा।
ਨਾ, ਮੇਰਾ
ਹੋਰ ਕਿਆ।
गोविंदा।
ਬਿੰਦਾ ਦੋਧੀ।
ਹਾਂ,
अ, नहीं नहीं दीदी, गोविंदा।
ਗੋਬਿੰਦ
ਗੋਬਿੰਦਾ,
गोविंदा।
ਗੋਬਿੰਦਾ ਨਹੀਂ ਹੈ, ਬਿੰਦਾ ਉਹ।
अच्छा अच्छा, गोविंदा, सॉरी।
ਬਿੰਦਾ ਲਿਖਦੇ, ਬਿੰਦਾ।
चल भाई, लिख दियो गोविंदा।
ਹਾਂ, ਉਹ ਤੈਂ ਲਿਖਣਾ ਬਿੰਦਾ,
ਉਹ ਐ ਲਿਖਣਾ ਇੱਧਰ ਇਹਦੇ ਤਾਂ ਬਿੰਦਾ।
अच्छा अच्छा।
ਉਧਰ ਤਾਂ ਬੰਟੀ ਲਿਖ,
इधर बंटू लिखना।
ਬੰਟੂ,
ਬੰਟੂ ਨਹੀਂ, ਬੰਟੀ, ਬੰਟੀ।
बंटी बबली। बंटी बबली।
ਹਾਂ ਬੰਟੀ।
सीधे बंटी की बबली भी लिखना है।
ਲੈ।
ਬੰਟੀ ਕੀ ਲਵਪ੍ਰੀਤ।
ਹਾਂ, ਤੇ ਮਹਿੰਦੀ ਵਾਲਾ ਕੰਮ ਹੁਣ ਚੱਲ ਰਿਹਾ ਜੀ ਆਪਣਾ। ਮਿਲਦੇ ਆ ਫਿਰ ਤੁਹਾਨੂੰ ਹੁਣ ਮਹਿੰਦੀ। ਉਹ ਉਹ ਦੇਖੋ ਮੁੰਡੇ ਨੇ, ਉਹ ਦੇਖ ਇੱਕ ਹੱਥ ਲਾਤਾ ਜਵਾਨ ਨੇ, ਉਹ ਦੇਖ।
ਇੱਧਰ ਦੇਖੋ ਕਿੰਨਾ ਬਰੀਕ ਵੀ ਕੰਮ ਆ।
ਵਾਹ ਜੀ ਵੀ ਵਾਹ। ਹੈਂ,
ਸਾਡਾ ਵੀ ਬਰੀਕ ਕੰਮ ਹੀ ਹੈ ਜੀ।
ਨਹੀਂ, ਤੁਹਾਡਾ ਠੀਕ ਠੀਕ ਆ।
ਹਾਂ, ਨਹੀਂ ਵਾਕਈ ਬਾਈ ਮੁੰਡੇ ਦੀ ਸਪੀਡ ਆ।
अपना भी सब क्या
ਜਾ ਕੇ ਕਹਿੰਦੀ ਆ ਵੀਰ ਨਾ ਤੇਰੀ ਮਿਹਨਤ ਤੇਰੇ ਨਾਲ।
ਹਾਂ ਨਹੀਂ ਇੱਧਰ ਥੋੜਾ ਜਿਹਾ ਬਰੀਕ ਆ ਕੰਮ, ਉੱਧਰ ਉਹਨੇ ਥੋੜਾ ਜਿਹਾ ਨਾ, ਹਾਂ ਉੱਧਰ ਥੋੜਾ ਜਿਹਾ ਉਹਨੇ ਮੋਟੀ
थोड़ा कम जगह।
ਮੈਨੂੰ ਐ ਵੀ ਛੇਤੀ ਲੱਗ ਜੂਗੀ, ਲੱਗ ਤਾਂ ਜਾਊਗੀ, ਬਰੀਕੀ ਦੇ ਚੱਕਰ 'ਚ ਇੱਕ ਹੱਥ ਤੇ ਬਿਨਾਂ ਪੂਰਾ ਹੋਵੇ।
ਮਹਿੰਦੀ। ਨਹੀਂ ਨਹੀਂ ਚਲੋ ਠੀਕ ਆ ਇੱਧਰ, ਪਰ ਆ ਇਸ ਜਵਾਨ ਨੇ
ਮੈਂ ਤਾਂ ਅੱਧਾ ਘੰਟਾ ਹੀ ਰੱਖਣੀ, ਮੇਰੇ ਤਾਂ ਮੈਨੂੰ ਪਤਾ ਚੜ੍ਹ ਹੀ ਜਾਣੀ।
ਇਸ ਜਵਾਨ ਨੇ ਐਨ ਬਿਲਕੁਲ ਬਰੀਕ ਮਹਿੰਦੀ ਲਾਈ ਹੋਈ ਹੈ, ਤਾਂ ਕਰਕੇ ਟਾਈਮ ਲੱਗਦਾ ਹਨਾ। ਤੇ ਚਲੋ ਹੁਣ ਲੱਗ ਜਾਵੇ ਮਹਿੰਦੀ, ਫੇਰ ਮਿਲਦੇ ਆ ਤੁਹਾਨੂੰ, ਫੇਰ ਦਿਖਾਉਂਦੇ ਆ ਤੁਹਾਨੂੰ ਵੀ ਭਾਈ ਕਿਹਦਾ ਡਿਜ਼ਾਈਨ ਵਧੀਆ ਹੈ, ਕਿਵੇਂ ਆ ਹਨਾ।
ਦੂਜੀ ਵਾਲਾ
ਲਓ ਜੀ ਭਾਈ ਭਾਬੀ ਦੇ ਤਾਂ ਲੱਗ ਗਈ ਮਹਿੰਦੀ ਹੈਂ,
ਹੂੰ
ਕਿਆ ਬਾਤ ਹੈ। ਅੱਛਾ ਪਿੱਛੇ ਬੇਲਾਂ ਹੀ ਪਈਆਂ ਉਧਰ ਵੀ, ਉਧਰ ਵਾਲੀ ਬੇਲ ਮੈਨੂੰ ਭਰਮੀ ਜੀ ਲੱਗਦੀ ਕਿ ਇੱਕੋ ਸਾਰਾ
ਹੂੰ ਉਹ ਥੋੜਾ ਬਹੁਤ ਡਿਜ਼ਾਈਨ ਦਾ ਫਰਕ ਪਾ ਡਿਜ਼ਾਈਨ ਦਾ ਆ ਇੱਧਰ ਆ ਬਣਾਤਾ, ਇੱਧਰ ਥੋੜਾ ਜਿਹਾ ਡਿਜ਼ਾਈਨ ਦਾ ਹੁੰਦਾ ਅਦਲ ਬਦਲਵਾ ਜਿਹਾ।
ਥੋੜਾ ਜਿਹਾ ਫਰਕ ਹੈਗਾ ਹਨਾ। ਹਾਂ ਥੋੜਾ ਜਿਹਾ ਹੈਗਾ ਫਰਕ।
ਹੂੰ
बंद कर लेते हैं।
ਤੇ ਮਹਿੰਦੀ ਲੱਗ ਗਈ ਜੀ, ਇੱਧਰ ਜੈਸਮੀਨ ਦੇ ਲੱਗ ਰਹੀ ਹੈ। ਜੈਸਮੀਨ ਦਿਖਾਈ ਉਰਲਾ ਹੱਥ, ਉਰਲਾ, ਹਾਂ।
ਉਰਲਾ ਇੱਧਰ ਵਾਲਾ
ਬਸ ਠੀਕ ਹੈ। ਹਾਂ ਪਰ ਹਾਂ ਉਹ ਵੀਰ ਤੂੰ ਹੀ ਕਰ ਦਿਓ ਹੱਥ ਦੇ ਨਾਲ, ਏਦਾਂ ਤੁਹਾਡੇ ਹੱਥ ਖਰਾਬ ਹੋਏ ਆ।
ਤੇ ਪਰਲੇ ਹੱਥ ਪਰ ਵੀ ਲੱਗ ਰਹੀ ਹੈ।
मैं तो कंप्लीट कर ली है, हमारा तो कंप्लीट हो गया जी।
ਇਹ ਤਾਂ ਕਰਤਾ ਕੰਪਲੀਟ ਇਹਨੇ ਤਾਂ, ਕੰਪੀਟੀਸ਼ਨ ਚੱਲਦਾ ਭਾਈ।
ਉਹ ਨਹੀਂ, ਮੈਂ ਕਹਿੰਦੀ ਸੀ ਵੀ ਆਹ ਖਾਲੀ ਆ ਵੀ ਇੱਧਰ ਕਰ
वही तो
ਉਹ ਉਹਨੇ ਉੱਪਰ ਲਾ ਕੇ ਫਿਰ ਕਰਨਾ ਪਿਛਲੇ ਤੇ
ਦਿੰਦਾ।
ये वो मेहंदी पर
ਹੂੰ
ਲੱਗ ਗਿਆ ਉੱਧਰ,
वही नीचे तो
ਨਾ
ਬਸ ਹੁਣ ਕਰ ਦੇਣੀ ਉਹਨੇ।
लगाया नीचे से
ਇੱਧਰ
ਨਹੀਂ ਕਿੱਦਾਂ?
निकाल निकाल नहीं ना ही वीडियो मतलब ब्लॉक मतलब करो।
ਇੱਥੇ ਖਾਲੀ ਰਹਿ ਗਿਆ, ਉਹਨਾਂ ਨੇ ਉਹ ਕਰਨਾ ਹੈ। ਦੇਖੋ ਜਿਵੇਂ ਦੀਦੀ ਦੇ ਬਣਾਇਆ ਵਾ।
ਓਹੋ ਉਹਨੂੰ ਤਾਂ ਜੈਸਮੀਨ ਇੱਕ ਮਿੰਟ ਲੱਗਣਾ। ਆਹ ਚੀਜ਼ਾਂ ਕਹਿੰਦੀ ਤੂੰ ਆਹ।
ਉਹ ਮੈਂ ਕਿਹਾ ਬਾਪ, ਮੈਂ ਕਿਹਾ ਜਿਹਦੇ ਹੱਥ ਖਰਾਬ ਹੋਵੇ ਤੂੰ ਹੀ ਕਰਦੇ।
नहीं वो पा, पाजी ये बोल रहा है कि उसके हाथ में मेहंदी लगा हुआ है कि चेक कर दो कि नहीं।
ਅੱਛਾ ਅੱਛਾ ਮੈਂ ਸਮਝ ਗਿਆ ਗੱਲ, ਸਮਝ ਗਿਆ ਮੈਂ ਗੱਲ।
हाँ जी हाँ जी, हुन जाके समझे तुसी।
ਨਹੀਂ ਫਿਰ ਤੂੰ ਕਹੀ ਜਾਂਦਾ ਤੇਰਾ ਭਾਈ ਆ ਇਹ, ਕਹਿੰਦਾ ਸਕੀ ਸਮਝ ਲਓ, ਉਹ ਤਾਂ ਕਹਿੰਦਾ ਮੈਂ ਤਾਂ ਬਾਈ ਆਪਣਾ ਕੰਪਲੀਟ ਕਰਤਾ, ਆਪੇ ਕਰੇ ਬੰਦਾ।
कोई ना, फिर क्या हो गया, काम तो काम ही होता है, ना भी करो तो मुझे करना ही पड़ता है।
ਨਹੀਂ
यहाँ पे हरगुन लिख देना, हरगुन।
ਉਹ ਤਾਂ ਚੱਲ ਗੱਲ ਠੀਕ ਆ, ਵੈਸੇ ਗੱਲ ਮੈਂ ਕਰਦਾ।
हाँ जी हाँ जी, वो तो है, मैं समझ रहा हूँ।
इसमें तीन नाम लिखना भैया, कहीं कहीं
तीन क्यों दस नाम लिखवाइए, हम्म, पूरा घर वाले का नाम लिखवा लीजिए दीदी, सही रहेगा।
तीन तीन लिख दे, तीन ਮੈਨੂੰ ਦਸ ਨਹੀਂ ਚਾਹੀਦਾ। ਉਹ ਲਿਖਤਾ ਦਿੱਤਾ ਨਾਲ ਘਰ ਵਾਲੇ ਕਾ।
ਘਰ ਵਾਲਾ
नहीं नहीं, घर वाले का मतलब ये नहीं है।
ਇਹਨੇ ਨਿਆਣਿਆਂ ਦੇ ਨਾਮ ਲਿਖਾਣੇ ਤਿੰਨ ਦੇ, ਤਿੰਨ ਨਿਆਣਿਆਂ ਦੇ।
ਮੈਂ ਆਪਣੇ ਬੱਚਿਆਂ ਦੇ ਨਾਮ ਲਿਖਾਉਣੇ, ਤਿੰਨ ਬੱਚਿਆਂ ਦੇ ਨਾਮ।
ਹਾਂ
हाँ, पिछली बार लिखवाया भी थे आपने।
ਹਾਂ ਤਾਂ ਹੀ ਕਹਿੰਦੀ ਆ ਉਹ ਵੀ।
ਹੁਣ ਮੈਂ ਪਤਾ ਨਹੀਂ ਕਿੰਨਿਆਂ ਨੂੰ
ਪਤੀ ਪਰਮੇਸ਼ਵਰ ਦੀ ਲਿਖਦੇ
ਨਹੀਂ ਉਹ ਤਾਂ ਚੱਲ ਉਹ ਪਰਲੇ ਹੱਥ ਪਰ ਲਿਖਾਏ ਲਿਆ ਰਵਿੰਦਰ,
ਜੀ ਤੁਸੀਂ ਲਿਖਾਉਣਾ ਮੇਰਾ ਦਿਲ ਜਮਣ ਵਾ ਕੇ ਵਿੱਚ ਤੀਰ ਕੱਢ ਕੇ
ਉਹ ਲਿਖਾ ਲੂੰਗੇ। ਤੀਰ ਤੀਰ ਜ਼ਰੂਰ ਕੱਢਣਾ ਵਿੱਚ ਨੂੰ।
ਜੇ ਤੀਰ
ਵੀਡੀਓ ਸ਼ੂਟ ਕਰਨਾ ਇਨਕੀ।
ਜੇ ਤੀਰ ਨਿਕਲ ਗਿਆ ਫਿਰ
ਲੈ ਦੱਸ ਮੇਰਾ
ਨਹੀਂ ਨਿਕਲਦਾ ਐਦਾਂ ਕਿੱਦਾਂ ਨਿਕਲ ਜੂਗੇ।
ਨਹੀਂ।
ਹੁਣ ਤਾਂ ਬਾਬੇ ਨੇ ਨਾਉ ਵਾਲੇ ਨੇ ਆਏ ਜੋੜੇ ਆ ਨਾ ਰੱਖ ਕੇ, ਹੁਣ ਨਿਕਲ ਕੇ ਦਿਖਾ ਦੇਵੇ।
ਉਹ ਵਾਲਾ ਤੀਰ ਨਹੀਂ, ਮੈਂ ਤਾਂ ਵੈਸੇ ਗੱਲ ਕਰਦੀ ਹਾਂ।
ਵੀਰ ਲਿਖ ਦੇ ਲਿਖ ਨਾਮ।
लिख देना क्या दीदी।
ਮਨਕੀਰਤ, ਅਹ, ਨੂਰ ਹਰਗੁਣ।
खोल दो वाली हम तो पता ना हो।
ਮੇਰੀ
ਐਮ H E M.
लपेट लेता मुझे तो हो सकती है। और कर दी।
ਲੈ ਵੀ
ओवर टैलेंट आदमी।
ਲਓ ਜੀ ਭਾਈ, ਮਹਿੰਦੀ ਲੱਗ ਰਹੀ ਆ ਤਕਰੀਬਨ
बस पाँच दस मिनट में फाइनल होने वाले हैं।
ਹੁਣ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਪੰਜ ਸੱਤ ਮਿੰਟ ਚ
हाँ जी, हाँ जी।
ਰਿਜ਼ਲਟ ਆਣੇ ਵਾਲਾ ਹੈ।
रिजल्ट नहीं, रिजल्ट तो कल आएगा इसका कलर का।
ਬਸ ਹੋਏ ਗਿਆ, ਰਿਜ਼ਲਟ ਓਕੇ ਹੀ ਆ। ਹਾਂ, ਕੱਲ੍ਹ ਨੂੰ ਪਤਾ ਲੱਗਣਾ ਵੀ ਹਨਾ।
ਆ ਦੇਖੋ ਜੀ, ਐਨ ਸੁੱਕ ਵੀ ਗਈ ਦੇਖੋ।
ये तो लगता लगता सूख जाएगा।
ਹੂੰ ਹੋ ਗਿਆ ਕੰਮ ਕੰਪਲੀਟ।
ला
ਤੇ ਹੁਣ ਜੋ ਵੀ ਨਾਮ ਨੂਮ ਲਿਖਾਉਣੇ ਆ ਭਾਈ ਬੱਚਿਆਂ ਦੇ ਹੋ ਗਏ ਹਨਾ, ਉਹ ਲਿਖਾ ਲੈਣੇ।
ला दे।
ਮੈਨੂੰ ਬਹੁਤ ਸ਼ੌਕ ਹੈ। ਇੱਕ ਪਾਸੇ ਪਰਸ਼ੋਤਮ ਲਿਖਾਉਂਦੀ ਸੀ ਮੈਂ, ਵਿੱਕੀ, ਸੁੱਖੋ, ਸੰਦੀਪ ਆਏ ਲਿਖਾਉਂਦੀ ਹੁੰਦੀ ਸੀ, ਸ਼ੁਭ।
हम्म बेटा, एक मिनट
ਫੇਰ ਤਾਂ ਹੱਥ ਸਾਰਾ ਨਾਮਾਂ ਗੇਲੇ ਭਰ ਜਾਂਦਾ ਹੁਣ।
ਪਹਿਲਾਂ ਹਾਂ ਬਸ ਸ਼ੌਂਕ ਤਾਂ ਤਾਂ ਮੈਂ ਪਾਪਾ ਨੂੰ ਕਹਿਣਾ, ਪਾਪਾ ਨਾਮ ਲੱਭੋ।
एक मिनट एक मिनट एक मिनट एक मिनट। और पाजी को बोलना ना, नाम लिखवा के लब्बो जी।
ਇਹਨਾਂ ਨੇ ਤਾਂ ਦੇਖ ਲਈ, ਇਹਨਾਂ ਨੇ ਦੇਖ ਤਾਂ ਲਿਆ ਕਿੱਥੇ ਕਿੱਥੇ ਲਿਖਿਆ ਵਾ, ਇਹਨਾਂ ਨੇ ਕੀ ਲੱਭਣਾ।
नहीं नहीं, वो वो छट के मैं छुपा के नाम लिख देता हूँ, ठीक है जी।
ਹੂੰ
ਠੀਕ ਆ, ਹਾਂ ਮੈਨੂੰ ਦੱਸ ਦੀ ਕਿੱਥੇ ਲਿਖਿਆ ਵਾ।
हाँ, फिर बोलना। ठीक है जी।
ਇਹ ਨਾ ਹੋਵੇ ਮੈਨੂੰ ਵੀ ਲੱਭੇ।
ਲਿਖਦੇ ਕੋਈ ਗੱਲ
फिर पाजी को दो मिनट के लिए ब्लॉग बंद करके फिर जाना पड़ेगा।
ਕੋਈ ਚੱਕਰ ਨਹੀਂ, ਮੈਂ ਲੱਭੇ ਲੈਣਾ, ਕੋਈ ਗੱਲ ਨਹੀਂ।
सच्ची?
ਇਹ ਪਤਾ ਕੀ ਕਰਦੇ, ਫੋਟੋ ਖਿੱਚ ਕੇ ਜ਼ੂਮ ਕਰਨ ਲੱਗ ਜਾਂਦੇ।
ਹਾਂ ਹਾਂ ਲੈ
नहीं नहीं, फोटो जूम करना नहीं है जी।
ਚੱਲ ਜ਼ੂਮ ਵੀ ਨਹੀਂ ਕਰੂੰਗਾ, ਕੋਈ ਗੱਲ ਨਹੀਂ, ਐਦਾਂ ਹੀ ਦੇਖ ਲੈਣਾ ਮੈਂ।
कोई ना, फिर दो मिनट के लिए ब्लॉग बंद कर लीजिए, उसके बाद ढूंढते रहिएगा।
ਚੱਲ ਠੀਕ ਆ, ਲੈ ਇਹ ਵੀ ਤੇਰੇ ਕੋਲ ਹੁਣ ਵਾਅਦਾ ਹੀ ਰਿਹਾ, ਠੀਕ ਆ।